ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਕਿਉਂ ਨਹੀਂ ਸਤਿ ਸ਼੍ਰੀ ਅਕਾਲ ਬੁਲਾਈ ਜੀ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਇਹ ਇੱਧਰ ਫੋਨ ਦੇ ਵਿੱਚ ਖੁੱਬੇ ਬੈਠੇ ਸੀ ਜੀ, ਤਾਂ ਕਰਕੇ ਧਿਆਨ ਨਹੀਂ ਹੋਇਆਗਾ। ਤੇ ਬਾਕੀ ਇਹਨਾਂ ਨੂੰ ਐਂ ਜੇ ਵੀ ਹੋ ਗਿਆ ਵੀ ਮੈਂ ਨਾਮ ਭੁੱਲ ਨਾ ਜਾਵਾਂ ਕਿਤੇ, ਦਿਲ ਦੇ ਵਿੱਚ ਪ੍ਰੈਕਟਿਸ ਕਰੀ ਜਾਂਦੇ ਹੋਣਗੇ। ਹਾਂਜੀ, ਜਿੰਨਾ ਵੀ ਸਾਡੇ ਮਤਲਬ ਕਿ YouTube family ਸਾਡੇ ਨਾਲ ਜੁੜੀ ਹੈ ਜੀ, ਤੇ ਉਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਜੀ ਮੈਂ। ਸਾਡੀਆਂ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਜੀ, ਤੇ ਜਿਸ ਤਰ੍ਹਾਂ ਵੀ ਤੁਸੀਂ ਦਿਲੋਂ ਪਿਆਰ ਦਿੱਤਾ, ਇਸੇ ਤਰ੍ਹਾਂ ਹੀ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਜੀ ਤੁਹਾਡਾ। ਹਾਂਜੀ, ਬਹੁਤ ਵਧੀਆ ਜੀ, ਸਾਨੂੰ ਬਹੁਤ ਵਧੀਆ ਲੱਗਿਆ, ਤੁਸੀਂ ਸੋਹਣੇ ਸੋਹਣੇ ਸਾਨੂੰ ਕਮੈਂਟ ਕੀਤੇ ਨੇ। ਤੇ ਹਾਂਜੀ, ਜਿਨ੍ਹਾਂ ਨੇ ਵੀ ਕਮੈਂਟ ਕੀਤੇ ਨੇ ਸਾਨੂੰ ਵਧੀਆ ਵਧੀਆ, ਬਾਕੀ ਸਾਰਿਆਂ ਨੇ ਬਹੁਤ ਸੋਹਣੇ ਕਮੈਂਟ ਕੀਤੇ ਨੇ, ਕਿਸੇ ਨੇ ਵੀ ਕੋਈ ਸਾਨੂੰ ਬੈਡ ਕਮੈਂਟ ਨਹੀਂ ਕੀਤਾ ਗਾ, ਤੇ ਬਹੁਤ ਜ਼ਿਆਦਾ ਧੰਨਵਾਦ ਜੀ। ਹਾਂਜੀ, ਨਾਮ ਬੋਲ ਦਿਓ ਜੀ ਤੁਸੀਂ।
ਹਾਂਜੀ, ਉਹਨਾਂ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦੇ ਨਾਮ ਨੇ ਹਾਂ Sardar Balwinder Singh ji U S A, Punjabi blogger Sukhbir Singh ji Bahadurpur, Boli beats,
ਇੱਕ ਮਿੰਟ ਜੀ, ਇੱਕ ਮਿੰਟ ਜੀ। ਹਾਂਜੀ, ਮੈਂ ਦੱਸਣਾ ਭੁੱਲ ਗਈ ਸੀ ਤੁਹਾਨੂੰ, ਕਮੈਂਟ ਪਹਿਲਾਂ ਬੋਲੇ ਨੇ ਜੀ, ਤੇ ਉਹ ਕਮੈਂਟਾਂ ਤੋਂ ਬਾਅਦ ਜੀ ਤੁਸੀਂ ਆਪਣੀ ਦੂਜਾ ਭਾਗ ਚੱਲੂਗਾ ਜੀ ਇੱਥੇ ਨੀਂਦ ਦੀ ਗੋਲੀ ਵੀਡੀਓ ਜੀ ਜਿਹੜੀ ਪਾਈ ਹੋਈ ਪਹਿਲਾਂ ਮੂਵੀ, ਹਾਂਜੀ, ਉਹਦਾ ਦੂਸਰਾ ਭਾਗ ਦੇਖਿਓ ਜੀ ਕਮੈਂਟ ਦੱਸਣ ਤੋਂ ਬਾਅਦ ਜੀ।
Sarabjit Kaur Sewewala, Sukhraj Singh, Param Sahota, Simarjeet Kaur, Jagreep Dhindsa, Sandeep Singh Bhangu, Balvir Sharma, Sanjay Sidhu, Oppo and Tarsem Singh Bahadurpur, Akliya Sitar, Jaswinder Singh Budhlada, Gulab Singh, Komal Rani, Baljit Singh, Avtar Singh, Sukhpal TV, Sukha Singh, Black Shadow, Harwant Singh ji Boha, Jaggi Raja, Rajkaran Singh, Preet Bhattal, Gurpreet Guri, Ramandeep Kaur, Channi Virsa TV, sarpanch ਦੀ ਨੂੰਹ ਔਰ ਅਰਸ। ਸੋ ਇਹਨਾਂ ਸਾਰੇ ਸੱਜਣਾ ਯਾਰਾਂ ਦੋਸਤਾਂ ਮਿੱਤਰਾਂ ਵੱਲੋਂ ਪਿਆਰੇ ਪਿਆਰੇ ਆਪਣੇ ਸੈੱਲਾਂ ਤੋਂ ਸਾਰੀਆਂ ਹੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਗਏ ਨੇ। ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ ਔਰ ਅਸੀਂ ਆਸ ਰੱਖਦੇ ਹਾਂ ਇਸੇ ਤਰ੍ਹਾਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਵੀ ਇਸੇ ਤਰ੍ਹਾਂ ਕਮੈਂਟ ਕਰਦੇ ਰਹਿਣਗੇ ਸਾਨੂੰ ਤੇ ਅਸੀਂ ਇਹਨਾਂ ਦਾ ਇਸੇ ਤਰ੍ਹਾਂ ਸਤਿਕਾਰ ਪਿਆਰ ਕਰਦੇ ਰਵਾਂਗੇ ਤੇ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ
ਹੋਰ ਵੀ ਹੈਗੇ ਸੀ ਕਮੈਂਟ, ਸਾਰੇ ਬੋਲੇ।
ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਬਹੁਤ ਵਧੀਆ ਇਸੇ ਤਰ੍ਹਾਂ ਵਧੀਆ ਵਧੀਆ ਕੰਸੈਪਟ ਅਸੀਂ ਲੈ ਕੇ ਆਵਾਂਗੇ ਤੁਹਾਡੇ ਵਾਸਤੇ, ਕਿਉਂਕਿ ਤੁਸੀਂ ਇਸੇ ਤਰ੍ਹਾਂ ਸਾਨੂੰ ਪਿਆਰ ਦਿੰਦੇ ਰਹੋ, ਇਸੇ ਤਰ੍ਹਾਂ ਸਾਨੂੰ ਸਤਿਕਾਰ ਦਿੰਦੇ ਰਹੋ ਤੇ ਅਸੀਂ ਵਧੀਆ ਵਧੀਆ ਤੁਹਾਡੇ ਵਾਸਤੇ ਕੰਸੈਪਟ ਲੈ ਕੇ ਆਵਾਂਗੇ। ਸਾਰੇ ਦੋਸਤਾਂ ਦਾ ਫੇਰ ਤਹਿ ਦਿਲੋਂ ਧੰਨਵਾਦ।
ਹਾਂਜੀ, ਹੁਣ ਤੁਸੀਂ ਦੇਖੋ ਜੀ ਨੀਂਦ ਦੀ ਗੋਲੀ ਦਾ ਦੂਸਰਾ ਭਾਗ ਜੀ। ਹਾਂਜੀ, ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਚਲੋ ਉਹ ਤਾਂ ਤੁਹਾਡੀ ਗੱਲ ਠੀਕ ਹੈ ਭਾਈ, ਤੇ ਇੱਕ ਗੱਲ ਤੈਨੂੰ ਮੈਂ ਹੋਰ ਦੱਸਦਾ, ਆਹ ਜਿਹੜੀਆਂ ਤੂੰ ਗੋਲੀਆਂ ਦੀ ਗੱਲ ਕਰਦੀ ਨਾ, ਇਹ ਆਪਾਂ ਨੂੰ ਡਾਕਟਰ ਦੀ ਰਾਏ ਲੈਣੀ ਚਾਹੀਦੀ ਹੈ। ਉਹਨੂੰ ਦੱਸ ਦਿਆ ਕਰ ਡਾਕਟਰ ਨੂੰ ਵੀ ਆਹ ਗੱਲ ਆ ਤੇ ਆਹ ਬਾਤ ਆ। ਕੋਈ ਕੰਮ ਜੇ ਆਪਾਂ ਰਾਏ ਨਾਲ ਕਰਾਂਗੇ ਚੰਗਾ ਹੁੰਦਾ। ਤੂੰ ਇਹ ਗੱਲ ਨੂੰ ਬਾਅਦ ਪੈ ਗਈ, ਘਾਟ ਪੈ ਜੇ, ਕੀ ਇਹਦਾ ਕੀ ਪਾਇਆ ਇਹਨਾਂ 'ਚ, ਕਿੰਨੀ ਡੋਜ਼ ਵਾਲੀਆਂ, ਤੁਹਾਨੂੰ ਕੀ ਪਤਾ ਗਾ। ਤੇ ਮੁੜ ਕੇ ਕਹਿੰਦੇ ਹੁੰਦੇ ਆ ਬਜ਼ੁਰਗ ਬੰਦੇ ਆਗੇ, ਤੇ ਮੁੜ ਕੇ ਕੱਲ੍ਹ ਨੂੰ ਗੱਲ ਤੇਰੇ ਤੇ ਆਵੇ, ਅਗਲਾ ਕਹਿੰਦਾ ਗਾ ਵੀ ਐਂ ਕਰਕੇ ਆਹ ਗੱਲ ਸੀ, ਫਿਰ ਤਾਂ ਗੱਲਾਂ ਹੀ ਬਣਦੀਆਂ ਹੁੰਦੀਆਂ, ਤੈਨੂੰ ਵੀ ਪਤਾ ਹੀ ਹੈ। ਮੈਂ ਤਾਂ ਤੈਨੂੰ ਕਹਿਣਾ ਗਾ ਵੀ ਮਾੜਾ ਜਿਹਾ ਰਾਏ ਨਾਲ ਕੰਮ ਆ, ਤੇ ਇਹ ਗੱਲ ਦਾ ਤੇਰੇ ਘਰ ਵਾਲੇ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਐਂ ਕਰਕੇ ਉਹਨੂੰ ਵੀ ਜ਼ਰੂਰੀ ਹੈ ਵੀ ਮੈਂ ਨੀਂਦ ਵਾਲੀ ਗੋਲੀ ਦਿੰਦਾ ਹੁੰਦਾ, ਤੇ ਕੱਲ੍ਹ ਨੂੰ ਤੂੰ ਉਹਨੂੰ ਪਤਾ ਹੋਵੇ, ਸਾਰੇ ਪਰਿਵਾਰ ਨੂੰ ਪਤਾ ਹੋਵੇ। ਜੇ ਕੋਈ ਗੱਲ ਆ ਤੇਰੀ ਮਾਂ ਨੂੰ ਲਿਜਾ ਕੇ ਉਹਨੂੰ ਚੰਗੀ ਦਵਾਈ ਦਵਾ ਕੇ ਲਿਆਓ ਡਾਕਟਰ ਤੋਂ, ਤੇ ਫੇਰ ਹੀ ਘਰ ਚੱਲਦੇ ਹੁੰਦੇ ਆ। ਤੇ ਪਰ ਜਿਹੜੀ ਤੂੰ ਮੈਂ ਗੱਲ ਕਹਿੰਦਾ ਸੀ, ਚੱਲ ਚੰਗੀ ਗੱਲ ਆ, ਮੈਨੂੰ ਗਲਤ ਫਹਿਮੀ ਹੋਵੇ, ਤੇ ਪਰ ਗਾਹਾਂ ਤੋਂ ਜੇ ਕੋਈ ਗੱਲਬਾਤ ਹੈਗੀ ਵੀ ਆ ਤਾਂ ਮੈਂ ਤਾਂ ਵੀ ਕਹਿਣਾ ਭਾਈ ਇਹਨੂੰ ਇੱਥੇ ਖਤਮ ਕਰੋ ਤੇ ਘਰ ਘਰ ਬਾਤ ਰੱਖੋ। ਕੋਈ ਗੱਲ ਨਹੀਂ, ਜੇ ਆਉਂਦਾ ਜਾਂ ਨਹੀਂ ਆਉਣ ਦੇ, ਆਉਣ ਨਾਲ ਨਹੀਂ ਕੋਈ ਮਾੜਾ ਹੁੰਦਾ ਹੁੰਦਾ। ਤੇ ਪਰ ਬਾਕੀ ਫਿਰ ਭਾਈ ਮੈਂ ਬੇਬੇ ਨੂੰ ਵੀ ਸਮਝਾ ਦੂੰਗਾ ਤੇ ਉਹਨੂੰ ਦਵਾਈ ਨਾ ਚੰਗੀ ਦਵਾ ਦਿਓ ਕੋਈ।
ਚਲੋ ਸਰਪੰਚ ਸਾਹਿਬ ਜੀ, ਚੰਗੀ ਗੱਲ ਹੈ, ਤੁਸੀਂ ਬੇਬੇ ਨੂੰ ਵੀ ਜ਼ਰੂਰ ਸਮਝਾਇਓ। ਉਹ ਤਾਂ ਮੇਰੇ ਆਖੇ ਨਹੀਂ ਲੱਗਦੀ, ਵਹਿਮਣ ਵਾਲੀ ਹੈਗੀ। ਦਵਾਈਆਂ ਤਾਂ ਉਹ ਲੈਂਦੀ ਕੋਈ ਨਹੀਂ ਹੈਗੀ ਗੀ। ਬਸ ਉਹਨੂੰ ਤਾਂ ਐ ਹੋ ਜਾਂਦਾ ਵੀ ਪਤਾ ਨਹੀਂ ਮੈਨੂੰ ਕੀ ਦਿੰਦੇ ਨੇਗੇ ਇਹ। ਕੰਜੂਸਣ ਵਾਲੀ ਆ ਨਾ, ਉਹਨੂੰ ਐ ਵੀ ਮੇਰੇ ਪੁੱਤ ਦੇ ਪੈਸੇ ਖਰਾਬ ਹੁੰਦੇ ਨੇਗੇ।
ਤੇ ਚੱਲ ਕੋਈ ਗੱਲ ਨਹੀਂ ਭਾਈ, ਜੇ ਆਹ ਗੱਲ ਆ ਉਹਨੂੰ ਮੈਂ ਸਮਝਾ ਵੀ ਦੇਊਂਗਾ, ਉਹਨੂੰ ਮੈਂ ਦਵਾਈ ਦਵਾ ਦੂੰਗਾ ਵੀ ਕੋਈ ਕੈਂਪ ਲੱਗਿਆ ਹੋਇਆ, ਫ੍ਰੀ 'ਚ ਦਵਾਈ ਮਿਲਦੀ ਹੈ, ਮੈਂ ਤਾਂ ਇੰਨਾ ਕਰ ਸਕਦਾ ਗਾ। ਠੀਕ ਹੈ ਨਾ ਗੱਲ?
ਚਲੋ ਆ ਵੀ ਬਹੁਤ ਧੰਨਵਾਦ ਤੁਹਾਡਾ ਸਰਪੰਚ ਸਾਹਿਬ ਜੀ। ਤੁਸੀਂ ਬਸ ਮੈਨੂੰ ਪਤਾ ਹੀ ਹੈ ਵੀ ਤੁਸੀਂ ਹਨਾ ਵੀ ਕਿੰਨੇ ਭਲੇ ਕਰਦੇ ਹੋ, ਪਹਿਲਾਂ ਹੀ ਬਹੁਤ ਭਲੇ ਕੀਤੇ, ਪਰ ਅੱਜ ਮੈਂ ਗਲਤੀ ਮੰਨਦੀ ਹਾਂ ਇਸ ਚੀਜ਼ ਦੀ ਜਿਹੜਾ ਕਿ ਮੈਂ ਤੁਹਾਨੂੰ ਗਲਤ ਬੋਲ ਗਈ।
ਉਹ ਨਹੀਂ ਨਹੀਂ, ਮੈਨੂੰ ਤਾਂ ਭਾਈ ਕੀ ਗਲਤ ਬੋਲਦੇ, ਮੇਰਾ ਤਾਂ ਜਿਵੇਂ ਦੱਸਿਆ ਸੀ ਮੈਂ ਤੈਨੂੰ ਸਮਝਾਤਾ, ਫਿਰ ਗੱਲ ਦਾ ਤਾਂ ਫੇਰ ਹੀ ਪਤਾ ਲੱਗਦਾ। ਮੈਂ ਤਾਂ ਉਹ ਜਿਵੇਂ ਉਹਨੇ ਗੱਲ ਦੱਸੀ ਸੀ ਉਹਦੇ ਦਿਮਾਗ 'ਚ ਗੱਲ ਬਹਿ ਗਈ, ਉਹਨੇ ਮੈਨੂੰ ਪੱਕਾ ਨਹੀਂ ਕਿਹਾ ਸੀ ਕੋਈ, ਮੈਨੂੰ ਐਂ ਲੱਗ ਸ਼ੱਕ ਪੈਂਦਾ, ਉਹਨੇ ਮੈਨੂੰ ਕੋਈ ਗਲਤ ਨਹੀਂ ਕਹੀ ਸੀ। ਉਹ ਬਾਅਦ ਚ ਮੈਂ ਮੈਂ ਤੁਹਾਡੇ ਘਰੇ ਆ ਗਿਆ, ਚੱਲ ਭਾਈ ਮੈਂ ਸਮਝਾਇਆ ਹੁਣ। ਹੁਣ ਜੇ ਤੁਹਾਡੇ ਨਾਲ ਗੱਲ ਕੀਤੀ ਪਈ ਮੈਨੂੰ ਗੱਲਬਾਤ ਦਾ ਪਤਾ ਲੱਗਿਆ। ਚੱਲ ਕੋਈ ਗੱਲ ਨਹੀਂ, ਜਦੋਂ ਤੇਰੇ ਘਰ ਵਾਲੇ ਨੂੰ ਸਾਰੀ ਗੱਲਬਾਤ ਪਤੀ ਉਹ ਭੇਜਦਾ ਹੈਗਾ, ਫਿਰ ਤਾਂ ਚੱਲ ਕੋਈ ਗੱਲ ਨਹੀਂ। ਭੈਣ ਭਾਈ ਕਹਿੰਦੇ ਹੁੰਦੇ, ਭੈਣ ਭਾਈ ਦੇ ਕੰਮ ਆਉਂਦਾ ਹੁੰਦਾ ਅੱਜ ਕੱਲ੍ਹ, ਆਸ ਗੁਆਂਢੀ ਕੰਮ ਆਉਂਦਾ ਹੁੰਦਾ। ਤੇ ਕੋਈ ਹੁਣ ਤੇਰੇ ਘਰ ਵਾਲਾ ਤਾਂ ਐਡੀ ਦੂਰ ਚੱਲ ਕੇ ਆ ਨਹੀਂ ਸਕਦਾ, ਚੱਲ ਕੋਈ ਗੱਲ ਨਹੀਂ, ਪਰ ਆਹ ਗੱਲਾਂ ਜਿਹੜੀਆਂ ਮੈਂ ਕਹੀਆਂ ਇਹਨਾਂ ਧਿਆਨ ਰੱਖੀ। ਬਾਕੀ ਸਿਰੀ ਗੱਲ ਰਹੀ ਦਵਾਈ ਦੀ, ਦਵਾਈ ਮੈਂ ਚੱਲ ਜੇ ਨਹੀਂ ਲੈਂਦੀ ਇਹਨੂੰ ਪੈਸੇ ਦੇ ਆ, ਕੋਈ ਗੱਲ ਨਹੀਂ, ਮੈਂ ਉਹਨੂੰ ਕਹਿ ਦੂੰ ਭਾਈ ਫ੍ਰੀ ਕੈਂਪ ਲੱਗਿਆ ਵਾ, ਮੈਂ ਦਵਾ ਦੂੰ, ਠੀਕ ਹੈ?
ਕੋਈ ਗੱਲ ਨਹੀਂ ਜੀ। ਠੀਕ ਆ ਸਰਪੰਚ ਸਾਹਿਬ ਜੀ।
ਪਰ ਆਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਕੋਈ ਗੱਲ ਨੀ, ਜੇ ਮੇਰੇ ਤੱਕ ਕੱਲ੍ਹ ਨੂੰ ਕੋਈ ਸੇਵਾ ਲੈ ਕੇ ਸੇਵਾ ਹੋਈ ਤਾਂ ਆਪਾਂ ਤੁਹਾਡੇ ਵਾਸਤੇ ਹਾਜ਼ਰ। ਲੈ ਹੁਣ ਆਪਾਂ ਕਰਕੇ ਨਾ ਅੱਜ ਗੇੜਾ ਇੱਕ ਹੋਰ ਦੇ ਦਈਏ।
ਮਿਲ ਹੀ ਗਿਆ ਹੁਣ ਤਾਂ। ਪਹਿਲਾਂ ਵੀ ਆਈ ਸੀ ਚਰਨੇ ਪੁੱਤ ਮੈਂ ਤੇਰੇ ਕੋਲੇ।
ਬੇਬੇ ਮੈਂ ਤਾਂ ਫਿਰ ਤੈਨੂੰ ਪਤਾ ਨਾ ਵੋਟਾਂ ਕਰਕੇ ਬਾਹਰ ਵਗ ਜਾਂਦਾ ਗਾ।
ਹੋਰ।
ਆਹੀ ਚਾਰ ਦਿਨ ਜੋਰ ਲਾ ਲਾਂਗੇ ਤਾਂ ਤੈਨੂੰ ਪਤਾ ਹੀ ਆ, ਘਰੇ ਤਾਂ ਹੁਣ ਬੈਠਾ ਨਹੀਂ ਜਾਂਦਾ।
ਹਾਂ।
ਫਿਰ ਤਾਂ ਬਸ ਹੁਣੀ ਆਇਆ ਸੀਗਾ, ਮੈਂ ਕਿਹਾ ਚੱਲ ਦੁਪਹਿਰਾ ਜਾਊਗਾ, ਇਸ ਵੇਲੇ ਅਗਲਾ ਸੌਂ ਜਾਂਦਾ ਗਾ।
ਨਹੀਂ। ਹਾਂ।
ਤੇ ਬਸ ਚਾਹ ਜਿਹੀ ਪੀ ਕੇ ਬਸ ਨਿਕਲਦੇ ਹੀ ਸੀਗਾ। ਹਾਂ ਦੱਸ ਕਿਵੇਂ ਆਈ ਤੂੰ?
ਮੈਂ ਤਾਂ ਮੁੜ ਗਈ ਸੀ, ਇੱਕ ਗੇੜਾ ਤਾਂ ਪਹਿਲਾਂ ਲਾ ਗਈ ਮੈਂ, ਤੇ ਮੈਨੂੰ ਕਿਸੇ ਨੇ ਦੱਸਤਾ ਵੀ ਹੁਣ ਆਇਆ ਚਰਨਾ ਘਰੇ, ਹੁਣੀ ਵੜਿਆ।
ਉਹ ਤੈਨੂੰ ਮੈਂ ਦੱਸਦਾ ਗੱਲ, ਮੈਂ ਘਰੇ ਜਾ ਆਇਆ ਸੀਗਾ ਤੁਹਾਡੇ ਤੇ ਜਾ ਕੇ ਸੋਨੀ ਨੂੰ ਸਮਝਾਇਆ ਹੈ।
ਹਾਂ। ਅੱਛਾ। ਅੱਛਾ।
ਹਾਂ, ਉਹ ਤਾਂ ਮੈਨੂੰ ਐਂ ਕਹਿੰਦੀ ਸੀ ਕਿ ਤੈਨੂੰ ਮੈਂ ਹੁਣ ਕੀ ਦੱਸਾਂ, ਤਾਂ ਬਸ ਮੈਂ ਤੈਨੂੰ ਸਿਰੇ ਵਾਲੀ ਗੱਲ ਹੀ ਦੱਸਦਾ, ਮੈਂ ਉਹਨੂੰ ਸਮਝਾਤਾ, ਉਹ ਕਹਿੰਦੀ ਅੱਜ ਤੋਂ ਬਾਅਦ ਸ਼ਿਕਾਇਤ ਦਾ ਮੌਕਾ ਨਹੀਂ ਆਉਂਦਾ।
ਫਿਰ ਬੋਲੀ ਨੀ ਕੁਛ ਫਿਰ? ਬਸ ਠੀਕ ਹੈ। ਅੱਛਾ। ਤੇ ਮੈਨੂੰ
ਹਾਂ, ਗੱਲਾਂ ਦਾ ਫਿਰ ਜਿੰਨੀਆਂ ਮਰਜ਼ੀ ਬਣਾ ਲਓ, ਉਹਦਾ ਕੀ ਫਾਇਦਾ ਹੁੰਦਾ।
ਹਾਂ ਉਹ
ਉਹ ਤਾਂ ਮੈਂ ਦੱਸਦੀ ਗੱਲ, ਉਹਨੂੰ ਕਿਹਾ ਸੀ, ਮੈਂ ਕਿਹਾ ਭਾਈ ਇਹ ਜ- ਅਹ ਨੀਂਦ ਵਾਲੀ ਗੋਲੀ, ਕਹਿੰਦੀ ਮੈਂ- ਮੇਰੀ ਮਾਂ ਕਹਿੰਦੀ ਨਾ ਤਾਂ ਰੱਖ ਦਿੰਦੀ ਆ, ਕਈ ਵਾਰੀ ਵੱਡਾ ਸਰੀਰ ਹੈ ਕਹਿੰਦੀ, ਤਾਂ ਕਰਕੇ ਮਾੜੀ ਜਿਹੀ ਪਾਉਣੀ ਨੇ। ਮੈਂ ਕਿਹਾ ਤੂੰ ਭਾਈ ਇਹ ਵੀ ਬੰਦ ਕਰ ਦੇ, ਜੇ ਕੋਈ ਦਵਾਈ ਲਿਆਉਣੀ ਹੈ ਨਾ ਉਹਨੂੰ ਦੱਸ ਦੀ, ਡਾਕਟਰ ਨੂੰ ਦਿਖਾ ਕੇ ਲਾ ਦੇ।
ਹਾਂ।
ਇਹ ਗੱਲ ਗਲਤ ਹੁੰਦੀ ਹੈ ਚੋਰ ਨੂੰ। ਇਹ ਕਹਿੰਦੀ ਪਹਿਲਾਂ ਗੋਲੀ ਦਵਾਈ ਤੇਰੀ ਲਾਈ ਵੀ ਸੀਗੀ ਤੇ ਉਹਦੇ ਚੋਂ ਕਹਿੰਦੀ ਇਹ ਜਿਹੜੀ ਨੀਂਦ ਵਾਲੀ ਗੋਲੀ ਕੱਢ ਦਿੰਦੀ ਹੈ।
ਹੂੰ।
ਮੈਂ ਕਿਹਾ ਭਾਈ ਉਹ ਕੱਢਦੀ ਤਾਂ ਉਹ ਉਹਨੂੰ ਖਰਾਬ ਕਰਦੀ।
ਨੀਂਦ ਆਈ ਜਾਂਦੀ ਹੈ ਸਾਰਾ ਦਿਨ, ਫਿਰ ਜਮਾ ਹੀ ਨਹੀਂ ਉੱਠਿਆ ਜਾਂਦਾ ਫਿਰ।
ਹਾਂ, ਫਿਰ ਉਹੀ ਚੱਕਰ ਆ ਨਾ।
ਤੇ ਉਹ ਪਾਉਣ ਲੱਗ ਗਈ, ਫਿਰ ਮੈਂ ਤਾਂ ਸੁੱਤੀ ਰਹਿੰਦੀ ਹਾਂ।
ਉਹ ਨੀਂਦ ਵਾਲੀ ਗੋਲੀ ਤਾਂ ਉਹਨੂੰ ਐ ਦੱਸੇ, ਮੈਂ ਕਿਹਾ ਤਾਂ ਲੋੜ ਪੈਂਦੀ ਹੁੰਦੀ ਹੈ ਜੇ ਬੰਦੇ ਨੂੰ ਲੋੜ ਹੋਵੇ, ਜੇ ਮੈਂ ਆਪਾਂ ਸਾਰਾ ਦਿਨ ਫੜਾਈ ਜਾਵੇ ਬਿਨਾਂ ਜਦੋਂ ਨੀਂਦ ਤਾਂ ਤੈਨੂੰ ਆਉਂਦੀ ਹੈ, ਜੇ ਨਾ ਆਉਂਦੀ ਉਹ ਫੇਰ ਹੁੰਦਾਗਾ।
ਹਾਂ। ਨਹੀਂ, ਨੀਂਦ ਤਾਂ ਮੈਨੂੰ ਊਂ ਹੀ ਆਈ ਜਾਂਦੀ ਹੈਗੀ, ਫਿਰ ਗੋਲੀ ਪਾਉਣ ਦੀ ਕੀ ਲੋੜ।
ਕੀ ਲੋੜ ਆ? ਐਂ ਕਿਹਾ ਸੀ ਮੈਂ, ਜੇ ਗੱਲ ਨੂੰ ਕੋਈ ਨੁਕਸਾਨ ਹੋ ਗਿਆ ਨਾ, ਫਿਰ ਬਾਅਦ 'ਚ ਤੂੰ ਹੀ ਪਛਤਾਏਂਗੀ।
ਹਾਂ। ਹਾਂ, ਫਿਰ ਉਹਨੂੰ ਕੰਮ ਵਧੂਗਾ, ਬੌਲੀ ਹੋ ਗਈ ਜਾਂ ਕਿਵੇਂ ਹੋ ਗਿਆ, ਦਿਮਾਗ ਨੂੰ ਦਿਮਾਗ ਹੀ ਖਰਾਬ ਹੋ ਗਿਆ ਮੇਰਾ, ਫੇਰ ਕੀ ਕਰਾਂਗੀ।
ਇਹ ਜਿਹੜੀ ਨੀਂਦ ਵਾਲੀ ਗੋਲੀ ਹੁੰਦੀ ਨਾ, ਸਾਰੇ ਸਰੀਰ ਤੇ ਅਸਰ ਪਾਉਂਦੀ ਹੈ ਇਹ।
ਤੇ ਹੋਰ ਹੁਣ।
ਹਾਂ, ਫੇਰ ਹੀ ਬੰਦੇ ਨੂੰ ਨੀਂਦ ਆਉਂਦੀ ਹੈ।
ਹਾਂ, ਇਹ ਤਾਂ ਖੂਨ ਵੀ ਮਚਾਉਂਦੀ ਹੈ ਕਹਿੰਦੇ।
ਇਹਦਾ ਕੋਈ- ਕੁਛ ਹੀ ਲਾ ਲਾ ਚਾਹੇ ਥੋੜੀ ਚੀਜ਼ ਕਿਸੇ ਚੀਜ਼ ਵਾਸਤੇ ਬਣੀ ਆ।
ਹੂੰ।
ਹੁਣ ਪਲਾਸ ਆ, ਪਲਾਸ ਜੇ ਆਪਾਂ ਹੁਣ ਪਲਾਸ ਫੜ ਲਿਆ ਹੱਥ 'ਚ, ਜੇ ਲਾਈਟ ਨੂੰ ਕੱਟਾਂਗੇ ਤਾਰ ਤਾਂ ਕੱਟੀ ਜਾਊਗੀ ਨਾ।
ਹੂੰ, ਉਹ ਤਾਂ ਕੱਟੀ ਜਾਊ ਹਾਂ।
ਜਿਹੜੀ ਚੀਜ਼ ਵਾਸਤੇ ਗੋਲੀ ਬਣੀ ਵੀ ਆ, ਉਹ ਆਪਣੀ ਚੀਜ਼ ਤੇ ਸਾਰੇ ਪੈਂਦੇ, ਕੋਈ ਕਿੰਨੀ ਨੂੰ ਧੱਕਾ ਲਾਉਂਦੇ, ਕੋਈ ਲੇਬਰ ਨੂੰ ਧੱਕਾ ਲਾਉਂਦੇ ਆ, ਇਹ ਬਾਹਲੀਆਂ ਗੱਲਾਂ ਬਣ ਜਾਂਦੀਆਂ।
ਤੇ ਹੋਰ ਇਹ ਤਾਂ ਬਹੁਤ ਖਰਾਬ ਕਰਦੀ ਹੈ ਸਰੀਰ ਨੂੰ।
ਫਿਰ ਤੈਨੂੰ ਐਂ ਲੱਗੂ ਵੀ ਮੈਂ ਕੁਝ ਖਾਧਾ ਨਹੀਂਗਾ, ਵੀ ਮੈਨੂੰ ਹੋਈ ਕੀ ਜਾਂਦਾ ਗਾ।
ਹਾਂ। ਹਾਂ।
ਫਿਰ ਤੈਨੂੰ ਕਿਹੜਾ ਹੁਣ ਪਿਛਲੀ ਗੱਲ ਦਾ ਪਤਾ। ਮੈਂ ਤਾਂ ਉਹਨੂੰ ਕਿਹਾ ਸੀ, ਮੈਂ ਕਿਹਾ ਤੂੰ ਇਹ ਚੀਜ਼, ਚੱਲ ਮੈਂ ਮੰਨੀ ਗੱਲ ਭਾਈ ਤੂੰ ਫਾਇਦਾ ਕਰਦੀ ਆ, ਕਿਤੇ ਫਾਇਦਾ ਕਰਦੇ ਕਰਦੇ ਤੂੰ ਨੁਕਸਾਨ ਨਾ ਕਰ। ਮੈਂ ਤੈਨੂੰ ਨਹੀਂ ਕਹਿੰਦਾ ਭਾਈ ਤੂੰ ਮਾੜੀ ਆ, ਤੂੰ ਜਮਾਂ ਚੰਗੀ ਆ ਦੇ ਹਿਸਾਬ ਨਾਲ, ਪਰ ਡਾਕਟਰ ਦੀ ਰਾਏ ਤੋਂ ਬਿਨਾਂ ਕੋਈ ਗੋਲੀ ਦੇਣੀ ਨਹੀਂ ਚਾਹੀਦੀ।
ਹਾਂ, ਤੈਨੂੰ ਹੀ ਔਖਾ ਹੋ ਜੂ। ਹਾਂ। ਹੂੰ, ਹੋਰ।
ਜੇ ਤੈਨੂੰ ਕੋਈ ਪ੍ਰੋਬਲਮ ਲੱਗਦੀ ਆ, ਉਹਨੂੰ ਨਾਲ ਲੈ ਜੀ ਤੇ ਨਾਲ ਜਾ ਕੇ ਦਿਖਾ ਦੀ।
ਹਾਂ।
ਬਾਕੀ ਜਿਹੜੇ ਆਹ ਵੋਟਾਂ ਹੀ ਲੰਘ ਜਾਂਦੇ, ਜੇ ਮੇਰਾ ਬਿਜਲੀ ਟਾਈਮ ਲੱਗਿਆ ਤਾਂ ਇੱਥੇ ਇੱਕ ਕੈਂਪ ਕੈਂਪ ਜਿਹਾ ਲੱਗੂਗਾ, ਮੈਂ ਤੈਨੂੰ ਦੱਸੂਗਾ, ਉਹਦੇ 'ਚ ਤੈਨੂੰ ਦਿਖਾ ਕੇ ਆਪਾਂ ਉਹ ਦਵਾਈ ਦਵਾ ਦਿਆਂਗੇ।
ਹੂੰ। ਠੀਕ।
ਮੈਂ ਉਹਨੂੰ ਕਿਹਾ ਸੀਗਾ, ਮੈਂ ਮੈਂ ਕਿਹਾ ਭਾਈ ਜਿੰਨਾ ਕੁ ਮੇਰੇ ਸਾਰੇ ਮੈਂ ਉਹਨਾਂ ਕੁ ਮੈਂ ਕੰਮ ਕਰ ਦੂੰ।
ਉਹ ਦਵਾਈ ਕਹਿਣੀ ਆ ਫਿਰ ਉਹ ਅਰਖ ਦੀ ਐ, ਤੇਰੇ ਨੀ ਸਿਆਪਾ ਲੋਟ ਆਉਂਦਾ। ਜੇ ਤੂੰ ਮੇਰੀ ਪੈਨਸ਼ਨ ਪੁਨਸ਼ਨ ਬ- ਬਣਵਾ ਦੇ ਪੁੱਤ ਤਾਂ ਵਧੀਆ। ਚੱਲ ਮੇਰਾ ਪੰਦਰਾਂ ਸੌ ਨਾਲ ਮਹੀਨਾ ਤਾਂ ਲੰਘਾ ਹੀ ਕਰੂਗਾ।
ਚੱਲ ਤੇਰੇ ਨਾਲ ਹੋਰ ਵਾਅਦਾ ਰਹਿ ਲੈ, ਜਿੰਨਾ ਚਿਰ ਤੇਰੀ ਪੈਨਸ਼ਨ ਨਹੀਂ ਆਉਂਦੀ, ਪੰਦਰਾਂ ਸੌ ਮੈਂ ਇੱਥੋਂ ਲੈ ਜਾਏਗਾ।
ਪੈਨਸ਼ਨ ਵਧਾ ਬਣਾਈ। ਹੂੰ। ਚਲੋ ਐਂ ਤਾਂ ਕਿਵੇਂ ਲੈ ਜਾ ਕਰਾਂ, ਮੈਨੂੰ ਤਾਂ ਮਹੀਨੇ ਦਾ ਫਿਰ।
ਤੂੰ ਤਾਂ ਚੱਲ ਨਾ ਲੈ ਕੇ ਜਾਏਗਾ, ਤੈਨੂੰ ਦਵਾਈ ਦਵਾ ਦਿਆ ਕਰੂੰਗਾ, ਫਿਰ ਤਾਂ ਲੋਟ ਹੈ।
ਆਹ ਤਾਂ ਜਾ ਹਾਂ, ਆਹ ਤਾਂ ਲੋਟ ਹੈ ਚੱਲ।
ਇੰਨੇ ਤੇਰੀ ਮੈਂ ਪੈਨਸ਼ਨ ਲਵਾ ਦੂੰ, ਆਹ ਤਾਂ ਲੋਟ ਆ। ਚੱਲ ਮੈਨੂੰ ਆਇਆ ਹੋਊ, ਮੈਂ ਮੇਰੀ ਮਾਂ ਨੂੰ ਦਵਾਤੀ ਦਵਾਈ, ਕੀ ਫਰਕ ਪੈਂਦਾ ਇਹਦੇ?
ਆਹ ਤਾਂ ਲੋਟ। ਚੱਲ ਪੁੱਤ, ਇਹ ਤਾਂ ਤੇਰੀ ਗੱਲ ਠੀਕ ਹੈ।
ਹੁਣ ਕਿਹੜਾ ਲੱਗਦੇ ਲੱਗੇ ਜਾਂਦੇ ਆ, ਹੁਣ ਵੋਟਾਂ ਪਈਆਂ ਜਾਂਦੇ, ਹੁਣ ਵੀ ਲੱਗੀ ਜਾਂਦੇ ਨੇ ਤਾਂ ਚੱਲ ਤੇ ਫਿਰ ਕੀ ਹੁੰਦਾ।
ਹਾਂ, ਮੈਂ ਹੀ ਆਦੀ ਵੋਟਾਂ ਕਰਕੇ ਮੈਂ ਕਿਹਾ ਜੇ ਆਪਾਂ ਜੇ ਕੋਈ ਕੰਮ ਕਰਾਈ ਕਰ ਦੇਣਗੇ। ਹਨਾ।
ਪੈਨਸ਼ਨ ਦਾ ਕਿੱਡਾ ਕੰਮ ਆ? ਪੈਨਸ਼ਨ ਨੂੰ ਕਾਗਜ਼ ਭਰਨੇ ਆ, ਤੇਰੇ ਕਿਹੜਾ ਕਿ ਬ- ਵੀ ਵੀ ਫਿਰ ਪੰਜਾਹ ਕਿੱਲੇ ਜ਼ਮੀਨ ਦਿੰਦੇ ਆ ਤੁਹਾਡੇ ਕਿੱਲੇ, ਤੇਰੇ ਤਾਂ ਪੈਨਸ਼ਨ ਲੱਗੀ ਲਗਾਈ ਆ।
ਹੂੰ, ਇਹ ਤਾਂ ਠੀਕ।
ਇਹਦਾ ਕਾਗਜ਼ ਭਰਨ ਦੇ ਆ ਪਾਈ ਜਾਂਦੇ ਵੋਟਾਂ ਦੇ ਕਾਗਜ਼ ਭਰ ਕੇ ਤੇਰੇ ਅਗਲੇ ਮਹੀਨੇ ਲੈ ਪਏ ਉਹੀ ਆ ਜੂ ਪੈਨਸ਼ਨ ਆ ਜੂ ਤੇਰੀ।
ਹਾਂ, ਠੀਕ ਹੈ।
ਤੇ ਉਹ ਤਾਂ ਮੇਰੇ ਸਾਰੇ ਆ ਨਾ, ਆਪਾਂ ਕਾਗਜ਼ ਭਰ ਦਾਂਗੇ, ਲੈ ਪਟਵਾਰੀ ਤੋਂ ਮੈਂ ਕਰਾ ਦੂੰ ਕੱਲਾ, ਮੈਨੂੰ ਬਾਅਦ ਤੂੰ ਤੇਰਾ ਵੋਟ ਕਾਰਡ ਤੇ ਆਧਾਰ ਕਾਰਡ ਦੇ ਜੀ, ਲੈ ਤੂੰ ਆ ਕੇ ਦੇ ਜੀ, ਲੈ ਵਿੱਚ ਟਾਈਮ ਲੱਗਿਆ ਤੇ ਮੈਂ ਭ- ਭਰਾ ਕੇ ਆਪੇ ਕਰ ਦੂੰਗਾ ਕੰਮ।
ਹੂੰ। ਉਹ ਤਾਂ ਤੂੰ ਆਪੇ ਹੀ ਕਰਾ ਦੇਂਗਾ।
ਪਟਵਾਰੀ ਤੋਂ ਵੀ ਕਰਾ ਦੂੰਗਾ, ਸਾਰੇ ਕਾਗਜ਼ ਤੋਂ ਆਪੇ ਕਰਾ ਦੂੰਗਾ।
ਠੀਕ ਹੈ।
ਉਹ ਤਾਂ ਉਹਨੂੰ ਔਖਾ ਹੁੰਦਾ ਭਾਈ ਜਿਹਦੀ ਜ਼ਮੀਨ ਜਾਇਦਾਦ ਵਾਲੀ ਆ, ਆਪਾਂ ਨੂੰ ਔਖਾ ਹੋ ਜੂ ਮਰੇ। ਇੰਨਾ ਕੰਮ ਮੈਂ ਕਰ ਦੂੰ ਜਿੰਨਾ ਕਿ ਮੇਰੇ ਸਾਰੇ। ਹੋਰ ਚਾਹ ਪਾਣੀ ਦੀ ਸੇਵਾ ਦੱਸ।
ਚੱਲ ਠੀਕ ਹੈ, ਬਸ ਪੀ ਕੇ ਆਈ ਸੀ ਤਾਂ ਮੈਂ।
ਬਸ ਚੱਲ
ਬਸ ਮੈਨੂੰ ਤਾਂ ਇਹੀ ਸੀ ਬਸ ਉਹਨੂੰ ਸਮਝਾਇਆ ਹੁੰਦਾ।
ਮੈਂ ਉਹਨੂੰ ਸਮਝਾਇਆ ਆ। ਕੋਈ ਨੀ, ਨਾ ਤਾਂ ਟਾਪਦਾ ਉਹਨੂੰ ਕਹੂੰਗਾ ਭਾਈ ਜਿੱਤੇ ਕਿਤੇ ਕੈਂਪ ਹੋਇਆ ਤਾਂ ਮੈਂ ਉਹਨੂੰ ਦੱਸਿਆ ਆਊਂਗਾ, ਠੀਕ ਹੈ?
ਬਸ ਠੀਕ ਹੈ। ਹਾਂ ਠੀਕ ਹੈ।
ਤੇ ਤੈਨੂੰ ਲੈ ਕੇ ਉਹ ਆ ਜੂ।
ਹਾਂ ਆ ਕਰ ਬਸ ਇਹ ਬਸ ਬਸ ਪੀ ਕੇ ਤੁਰੀ ਸੀ, ਆਹ ਕੰਮ ਕਰਾ ਦੀ ਮੇਰਾ ਪੈਨਸ਼ਨ ਵਾਲਾ।
ਮੇਰੇ ਤਾਂ ਆਹ ਸਾਰੇ ਹੋਰ ਚਾਹ ਪਾਣੀ ਦੀ ਸੇਵਾ ਦੱਸੋ। ਇਹ ਕੰਮ ਪੈਨਸ਼ਨ ਦਾ ਵੀ ਤੇਰਾ ਹੋ ਜਾਊਗਾ। ਮੈਂ ਤੈਨੂੰ ਦੱਸਦੀ ਗੱਲ, ਤੂੰ ਵੋਟ ਕਾਰਡ ਤੇ ਆਧਾਰ ਕਾਰਡ ਫੜ ਤੇਰੇ ਸਿੱਧੇ ਜਾ ਕੇ ਆਪ ਮੈਂ ਜਮ੍ਹਾਂ ਬਠਿੰਡੇ ਜਾ ਕੇ ਜਮ੍ਹਾਂ ਕਰਾ ਕੇ ਆਊਂ।
ਠੀਕ ਹੈ।
ਉਹ ਕੰਮ ਤਾਂ ਹੈ ਨਹੀਂ ਤੂੰ ਫੜਾ ਕੇ ਤੇ ਚੱਕ ਕੇ ਮੈਂ ਰੱਦੀ ਛੱਡ ਦੂੰ, ਤਾਂ ਹੀ ਤਾਂ ਕੰਮ ਨਹੀਂ ਹੁੰਦੇ ਅੱਜ ਕੱਲ੍ਹ।
ਬਸ। ਹਾਂ।
ਕੰਮ ਦੋ ਹੋ ਜਾਣ ਜੇ ਚਾਰ ਹੋ ਜਾਣ, ਮੇਰੇ ਕੋਲ ਭਾਵੇਂ ਦਸ ਹੋ ਜਾਣ, ਜਿੱਦੇ ਵੀ ਮੈਂ ਬਠਿੰਡੇ ਜਾਂਦਾ ਹੁੰਦਾ ਨਾ, ਮੈਂ ਸਾਰਿਆਂ ਦੇ ਕਾਗਜ਼ ਲਿਜਾ ਕੇ ਫਾਰਮ ਭਰਾ ਕੇ ਫੇਰ ਲੈਦਾ, ਤਾਂ ਹੀ ਪੈਨਸ਼ਨ ਆਊਗੀ।
ਹੂੰ। ਹਾਂ ਹਾਂ ਠੀਕ ਹੈ ਠੀਕ।
ਜੇ ਮੈਂ ਘਰੇ ਰੱਖ ਲੂ ਫਿਰ ਤੂੰ ਕਹੀ ਜਾਏਂਗੀ ਪੈਨਸ਼ਨ ਹੀ ਪੈਨਸ਼ਨ ਤਾਂ ਹੀ ਆਊ ਜੇ ਗਾਹਾਂ ਜਾ ਕੇ ਜਮ੍ਹਾਂ ਕਰਾਵਾਂਗੇ।
ਜੇ ਜਮਾ ਕਰਾਏਗਾ ਫਾਰਮ ਫੇਰ ਹੀ ਹੈ।
ਉਹੀ ਤਾਂ ਗੱਲ ਹੁੰਦੀ ਹੈ। ਫਿਰ ਬਾਹਲੇ ਬੰਦੇ ਕਹਿੰਦੇ ਯਾਰ ਮੈਂ ਜੀ ਫਲਾਨੇ ਨੂੰ ਫੜਾਏ ਸੀ, ਸਾਡਾ ਕੰਮ ਨਹੀਂ ਹੁੰਦਾ।
ਹੂੰ।
ਕੰਮ ਫਿਰ ਕਿੱਥੋਂ ਹੋ ਜਾਊਗਾ?
ਆ ਜਦੋਂ ਉਹ ਉਹ ਤਾਂ ਉੱਥੇ ਹੀ ਪੈ ਰਹਿੰਦਾ, ਰੱਦੀ 'ਚ ਹੀ ਸੁੱਟ ਦਿੰਦਾ ਅਗਲਾ।
ਬਸ ਕੋਈ ਗੱਲ ਨਹੀਂ, ਤੂੰ ਜਾ, ਕੋਈ ਗੱਲ ਨੀ, ਬੇਫਿਕਰ ਹੋ ਕੇ।
ਹੂੰ।
ਤੇ ਮੈਂ ਲੰਘਦਾ ਟੱਪਦਾ ਉਹਨੂੰ ਸਮਝਾ ਦੂੰ ਕਿਤੇ, ਕੋਈ ਗੱਲ ਨੀ।
ਚੱਲ ਠੀਕ ਹੈ ਪੁੱਤ। ਹਾਂ ਚੰਗਾ।
ਹਾਂ, ਬੇਫਿਕਰ ਹੋ ਜਾ ਬਸ। ਜੇ ਮਾੜਾ ਮੋਟਾ ਕਹਿੰਦੀ ਹੁੰਦੀ ਹੈ, ਚੁੱਪ ਕਰ ਜਾਇਆ ਕਰ।
ਨਾ ਮੈਂ ਤਾਂ ਕਦੇ ਕੁਛ ਬੋਲੀ ਹੋਈ ਨਹੀਂ।
ਬਸ ਘਰਾਂ 'ਚ ਆਹੀ ਗੱਲਾਂ ਹੁੰਦੀਆਂ ਬੇਬੇ।
ਮੈਂ ਤਾਂ ਉਹਨੂੰ ਐਂ ਕਹਿੰਦੀ ਮੈਨੂੰ ਗੋਲੀ ਕਾਹਦੇ ਵਾਸਤੇ ਪਾਉਣੀ ਐਂ ਗੱਲ ਤੋਂ ਬੋਲੀ ਸੀ।
ਉਹ ਬਸ ਉਹ ਪਾਉਂਦੀ ਸੀ, ਮੈਂ ਚੱਲ ਮੈਂ ਉਹਨੂੰ ਹਟਾ ਦਾਂ, ਠੀਕ ਹੈ? ਤੇਰਾ ਆਪ ਹੀ ਤੈਨੂੰ ਦੱਸਤਾ ਬ- ਕੰਮ ਤੇਰਾ ਦਵਾਈ ਦਾ ਰਹਿ ਗਿਆ।
ਹਾਂ ਬਸ ਠੀਕ।
ਮੈਂ ਤੈਨੂੰ ਇਹ ਕੈਂਪ ਲੱਗੂ ਫਿਰ ਦਿਨ ਚ ਮੈਂ ਆਪੇ ਘਰੇ ਦੱਸ ਜਾ ਕੇ ਦੱਸ ਕੇ ਆਊਂ।
ਠੀਕ।
ਠੀਕ ਹੈ?
ਚੰਗਾ।
ਹਾਂ, ਕੋਈ ਗੱਲ ਨੀ।
ਚੱਲ ਠੀਕ ਹੈ ਪੁੱਤ।
ਠੀਕ ਹੈ ਬੇਬੇ, ਠੀਕ ਹੈ। ਚਲ ਪਰਮਾਤਮਾ ਭਲਾ ਕਰੇ ਯਾਰ, ਆਪਾਂ ਨੂੰ ਕੀ ਭਲਾ ਲੱਗਦਾ। ਚਲ ਅਗਲੇ ਮਹੀਨੇ ਦੀ ਪੈਨਸ਼ਨ ਲੰਘ ਕੇ ਆ ਜੂ ਯਾਰ, ਕੋਈ ਸੀ ਸੀ ਦਿੰਦਾ ਬੰਦਾ।
ਇੱਥੇ ਰੱਖ ਜਾਂਦੀ ਹੈ। ਕਿੱਥੇ ਗਈ ਸੀ ਬੇਬੇ?
ਕਿਉਂ, ਕੀ ਗੱਲ, ਤੈਨੂੰ ਦੱਸਣਾ ਜ਼ਰੂਰੀ ਹੈ?
ਲੈ ਅੱਗੇ ਦੱਸਣਾ ਜ਼ਰੂਰੀ ਆ, ਤੇ ਫਿਰ ਕੀ ਹੋ ਗਿਆ ਜੇ ਮੈਂ ਪੁੱਛ ਲਿਆ?
ਮੈਂ ਗਈ ਸੀ ਸਰਪੰਚ ਕੋਲੇ।
ਅੱਛਾ, ਸਰਪੰਚ ਕੋਲੇ ਗਈ ਸੀ, ਤੇ ਸਰਪੰਚ ਕੋਲੇ ਜਾ ਕੇ ਤੇ ਆ ਕੇ ਫਿਰ ਕਿੱਧਰ ਨੂੰ ਵਗ ਗਈ? ਸਰਪੰਚ ਤਾਂ ਇੱਥੇ ਆ ਕੇ ਗਿਆ ਮੇਰੇ ਕੋਲੇ, ਤੂੰ ਕਿਹਦੇ ਕੋਲੇ ਖੜ ਗਈ ਸੀ?
ਮੈਂ ਉਧਰ ਬਾਗੀ ਸੀ, ਮੇਰੀ ਸਹੇਲੀ ਆ ਜਿਹੜੀ ਉਹ ਗੁਰਦਿਆਲੋ, ਉਹਨਾਂ ਦੇ ਬਾਗੀ ਸੀ, ਉਹ ਢਿੱਲੀ ਮਿੱਸੀ ਰਹਿੰਦੀ ਹੈ। ਮੈਂ ਕਿਹਾ ਜਿਉਂਦੇ ਜੀ ਦਾ ਪਤਾ ਲੈ ਲਈਏ, ਮਰਿਆ ਤਾਂ ਜਾਈਏ ਨਾ ਜਾਈਏ ਚਾਹੇ।
ਆਹੋ, ਲੋਕਾਂ ਦੇ ਪਤੇ ਸਤੇ ਲੈਣ ਫਿਰਦੀ ਰਹਿੰਦੀ ਆ ਤੇ ਮੇਰਾ ਕੋਈ ਪਤਾ ਸਤਾ ਹੀ ਨਹੀਂ ਹੈ, ਤੇ ਮੇਰੇ ਸੰਗ ਦੀ ਤੂੰ ਬੇਇੱਜ਼ਤੀਆਂ ਕਰਾਉਂਦੀ ਫਿਰਦੀ ਆ ਬਾਹਰ। ਹਜੇ ਤੇਰੀ ਸਹੇਲੀ ਰਹਿ ਗਈ ਸੀ ਦੱਸਣ ਕੰਨੋਂ ਵੀ ਉਹਦੇ ਕੋਲੇ ਜਾ ਕੇ ਵੀ ਤੂੰ ਉਂਗਲਾਂ ਲਾਈ।
ਮੈਂ ਕੀ ਦੱਸਤਾ, ਢਿੱਡ ਤਾਂ ਫਰੋਲਿਆ ਹੀ ਜਾਂਦਾ ਫਿਰ ਜਿਹੜਾ ਆਪਦਾ ਭੈਣ ਭਾਈ ਹੁੰਦਾ ਗਾ।
ਨਾ ਮੇਰੇ ਬਾਰੇ ਕਿਉਂ ਮਾੜਾ ਚੰਗਾ ਕਹਿੰਦੀ ਫਿਰਦੀ ਐ?
ਤੂੰ ਮੇਰੇ ਨਾਲ ਕਰਦੀ ਐ, ਹੁਣ ਮੈਨੂੰ ਤਾਂ ਹੁਣ ਪਤਾ ਲੱਗਿਆ, ਮੈਨੂੰ ਤਾਂ ਤੇਰੇ ਤੇ ਸ਼ੱਕ ਨਹੀਂ ਸੀ ਭੋਰਾ ਵੀ।
ਨਾ ਬੇਬੇ, ਸ਼ੱਕ ਨਾ ਬਿਨਾਂ ਗੱਲ ਤੋਂ ਨਾ ਕਰਿਆ ਕਰ। ਇਹੋ ਜਿਹਾ ਕੀ ਕਰਤਾ ਮੈਂ ਜਿਹੜਾ ਤੂੰ ਲੋਕਾਂ ਕੋਲੇ ਕਹਿੰਦੀ ਫਿਰਦੀ ਆ? ਪਹਿਲਾਂ ਤੂੰ ਸਰਪੰਚ ਨੂੰ ਕਹੇ ਹੀ ਜਾ ਕੇ ਹੈਂ, ਉਹ ਮੇਰੇ ਨਾਲ ਲੜ ਕੇ ਗਿਆ ਘਰੇ ਆ ਕੇ।
ਹੂੰ। ਫਿਰ ਉਹ ਝੂਠਾ ਤਾਂ ਨਹੀਂ ਲੜ ਕੇ ਗਿਆ, ਮੈਂ ਉਹਨੂੰ ਦਿਖਾ ਕੇ ਆਈ ਸੀ ਸਬੂਤ।
ਦਿਖਾ ਕੇ ਆਈ ਸੀ ਸਬੂਤ।
ਹਾਂ ਦਿਖਾਵਾਂ ਨਾ ਮੈਂ? ਮੈਂ ਤਾਂ ਅਨਪੜ੍ਹ ਆ, ਮੈਨੂੰ ਤਾਂ ਨਹੀਂ ਪਤਾ। ਤੂੰ ਮੇਰੇ ਨਾਲ ਹੁਸ਼ਿਆਰੀਆਂ ਕਰਦੀ ਆਂ, ਤੂੰ ਆਹ ਫਾਇਦਾ ਉਠਾਉਣੀ ਮੇਰਾ ਅਨਪੜ੍ਹ ਦਾ।
ਲੈ ਕੀ ਫਾਇਦਾ ਠਾ ਲਿਆ ਮੈਂ? ਤੈਨੂੰ ਕੀ ਪਤਾਗਾ ਵੀ ਮੈਂ ਤੈਨੂੰ ਕਦੇ ਗੋਲੀ ਦਿੱਤੀ ਹੈਗੀ? ਜਾ ਕੇ ਪਤਾ ਤੂੰ ਉਹਦੇ ਕੋਲੇ ਦਿਖਾਉਣ ਬਾਕੀ ਹੈ।
ਲੈ ਆਪੇ ਆਪ ਹੀ ਬੋਲ ਪਈ, ਮੈਂ ਤਾਂ ਬੋਲੀ ਵੀ ਨਹੀਂ ਸੀ। ਲੱਗ ਗਿਆ ਪਤਾ ਹੁਣ।
ਬੋਲੀ ਨਹੀਂ, ਬੋਲੀ ਨਹੀਂ। ਸਰਪੰਚ ਨੇ ਪੱਤਾ ਦੇਖ ਲਿਆ, ਉਹ ਲੈ ਗਿਆ ਸੀ ਚੱਕ ਕੇ, ਤੂੰ ਲੈ ਕੇ ਗਈ ਆ ਉਹਦੇ ਕੋਲੇ, ਉਹਨੇ ਮੈਨੂੰ ਦਿਖਾਇਆਗਾ।
ਆ ਮੈਂ ਲੈ ਕੇ ਗਈ ਆ ਵੀ ਆਹ ਮੈਨੂੰ ਕੀ ਆ ਪਤਾ ਮੇਰਾ ਦਵਾਈ ਮੈਨੂੰ ਪਾਉਂਦੀ ਇਹ ਕਿ ਮੈਨੂੰ ਤਾਂ ਸਾਰਾ ਦਿਨ ਜਾਗ ਨਹੀਂ ਆਉਂਦੀ। ਕੀ ਪਾਉਂਦੀ ਹੁੰਦੀ, ਕਾਹਦੇ ਚ ਪਾਉਂਦੀ ਹੁੰਦੀ ਤੂੰ, ਮੈਨੂੰ ਤਾਂ ਹੀ ਨਹੀਂ ਪਤਾ।
ਨਾ ਗੋਲੀ ਤਾਂ ਮੈਂ ਤੈਨੂੰ ਕਦੇ ਦਿੱਤੀ ਨਹੀਂ ਹੈਗੀ, ਪਰ ਤੈਨੂੰ ਕਿਵੇਂ ਐ ਹੋ ਗਿਆ ਵੀ ਹਾਂ ਤੂੰ ਮੈਂ ਮੈਨੂੰ ਵੀ ਮੈਂ ਤੈਨੂੰ ਗੋਲੀਆਂ ਦਿੰਨੀ ਹੈਗੀ?
ਮੈਨੂੰ ਤਾਂ ਹੋ ਗਿਆ, ਸਾਰਾ ਦਿਨ ਤਾਂ ਸੁੱਤੀ ਰਹਿੰਦੀ ਆ ਮੈਂ ਤਾਂ, ਰੋਟੀ ਦੀ ਨੀ ਭੁੱਖ, ਚਾਹ ਦੀ ਨੀ ਤੇ।
ਆਹੋ, ਕਾਹਨੂੰ ਨੀ ਲੱਗਦੀ ਤੈਨੂੰ ਭੁੱਖ? ਰੋਟੀ ਖਾ ਕੇ ਸੌਂਨੀ ਆ, ਲੱਸੀ ਦਾ ਗਲਾਸ ਪੀ ਲੈਨੀ ਉੱਤੋਂ ਤੇ ਤੈਨੂੰ ਨੇਸਤੀ ਚੜ ਜਾਂਦੀ ਹੈਗੀ। ਸ਼ੱਕ ਤੂੰ ਮੇਰੇ ਤੇ ਕਰਦੀ ਰਹਿਨੀ ਆ।
ਲੱਸੀ ਇੱਕ ਗਲਾਸ ਨਾਲ ਮੈਨੂੰ ਕਿੰਨੀ ਕੁ ਨੇਸਤੀ ਚੜ ਜੂ, ਪਹਿਲਾਂ ਤੂੰ ਹੀ ਦੱਸ ਦੇ ਲੈ।
ਲੈ, ਲੱਸੀ ਨਾਲ ਨੇਸਤੀ ਹੁੰਦੀ ਨੀ, ਜਿੱਥੋਂ ਮਰਜ਼ੀ ਪੁੱਛ ਲੈ ਬੇਬੇ।
ਤੂੰ ਪੀਨੀ ਹੈ ਨਾ?
ਹਾਂ ਮੈਂ ਪੀਨੀ, ਮੈਂ ਤਾਂ ਸੌਂਦੀ ਨਹੀਂ ਹੈਗੀ।
ਫੇਰ ਐਨੀ ਮੈਂ ਕਿਹੜਾ ਫਿਰ ਐ ਸੌਂਦੀ ਰਹੀ ਸੀ, ਜਦੋਂ ਤੂੰ ਗੋਲੀ ਪਾਉਣ ਲੱਗੀ ਆ, ਮੈਂ ਉਦੋਂ ਦੀ ਸਾਰਾ ਦਿਨ ਸੁੱਤੀ ਰਹਿਨੀ ਆ।
ਕਿੱਦੇ ਪਾਈ ਆ?
ਹਾਂ, ਜੇ ਮੈਨੂੰ ਪਤਾ ਲੱਗ ਜੇ ਤਾਂ ਮੈਂ ਉਹਦੀ ਨਾ ਤੇਰਾ ਹੱਥ ਫੜ ਲਾਂ ਵੀ ਆ ਕੀ ਕਰਦੀ ਐ, ਪਤਾ ਲੱਗਦਾ ਨੀ, ਉਹ ਤਾਂ ਮੈਨੂੰ ਪਤਾ ਤੇ ਆ ਗਿਆ।
ਤੈਨੂੰ ਪਤਾ ਕਿ ਵੀ ਮੈਂ ਕਦੋਂ ਪਾਉਣੀ ਆ? ਕੀ ਪ੍ਰੂਫ ਆ ਤੇਰੇ ਕੋਲੇ? ਬਸ ਕਰ ਜਾ ਬੇਬੇ, ਤੈਨੂੰ ਗੱਲਾਂ ਨਾ ਬਾਹਲੀਆਂ ਬਣਾਉਣੀਆਂ ਆਉਂਦੀਆਂ ਨੇ।
ਹਾਂ।
ਐਵੇਂ ਨਾ ਤੂੰ ਗਲੀਆਂ ਦੇ ਵਿੱਚ ਜਾ ਜਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਨਾ ਤੂੰ ਮੇਰੀ ਪੱਟੀ ਮੇਸ ਨਾ ਕਰ। ਲੋਕ ਤਾਂ ਆਪਦੀ ਨੂੰਹ ਦੀ ਇੱਜ਼ਤ ਬਚਾਉਂਦੇ ਹੁੰਦੇ ਨੇ, ਤੂੰ ਖਰਾਬ ਕਰੀ ਜਾਨੀ ਹੈਗੀ।
ਬਈ ਕੰਮ ਹੀ ਨਾ, ਤੂੰ ਨਾ ਕਰ ਇਹੋ ਜਿਹੇ ਕੰਮ ਮੇਰੇ ਨਾਲ।
ਨਾ ਕਰਨ ਨੂੰ ਮੈਂ ਕੀ ਕਰਤਾ ਇਹ ਜਿਹਾ?
ਹੋਰ ਕੀ, ਇਹ ਦੁੱਧ ਨਿਕਲੀ, ਹੁਣ ਤਾਂ ਗੋਲੀਆਂ ਪਾਉਣੀਆਂ, ਫਿਰ ਕੱਲ ਨੂੰ ਪਤਾ ਨੀ ਕੀ ਕੁਛ ਪਾਉਣ ਲੱਗ ਜਾਏਗੀ ਮੇਰੇ ਚਾਹ ਪਾਣੀ ਚ, ਵੀ ਬੌਲੀ ਹੋ ਜੇ ਇਹ ਜਮਾ।
ਬਸ ਕਰ ਜਾ ਬੇਬੇ ਤੂੰ ਤਾਂ ਨਾ। ਹੋਰ ਹੋ ਜੇ ਬੋਲੀ, ਪਹਿਲਾਂ ਕਿਹੜਾ ਗਾਂ ਤੂੰ ਬਾਹਲੀ ਸਿਆਣੀ ਹੈਗੀ, ਮੈਨੂੰ ਬੋਲੀ ਬਣਾ ਰੱਖਿਆ ਤੂੰ ਤਾਂ।
ਹੂੰ ਹੂੰ ਹੋਰ ਗੱਲਾਂ ਤਾਂ ਦੇਖ ਇਹਨੂੰ ਆਉਂਦੀਆਂ, ਚਤਰੋ ਕਿੱਡੀ ਐ ਨੀ। ਹਜੇ ਮੈਨੂੰ ਕਹਿੰਦੀ ਐ, ਮੈਨੂੰ ਆਏ ਨਾ ਕਹਿ ਲੋਕਾਂ ਕੋਲ ਜਾ ਕੇ, ਮੇਰੇ ਨਾਲ ਜਿਹੋ ਜਿਹਾ ਕਰੇਂਗੀ ਮੈਂ ਤਾਂ ਉਹੋ ਜਿਹਾ ਦੱਸੂਗੀ ਭਾਈ ਵੀ ਆਹ ਮੇਰੇ ਨਾਲ ਹੁੰਦਾ ਬਈ। ਇਹ ਚ ਕੀ ਗੱਲ ਆ ਫਿਰ?
ਕੌਣ ਆ? ਅੱਛਾ ਜੋਤੀ, ਆ ਜਾ। ਕਿਵੇਂ ਜੋਤੀ?
ਮੈਂ ਹਾਂ ਹਾਂ ਵਧੀਆ ਸੋਨੀ, ਤੂੰ ਦੱਸ ਕਿਵੇਂ ਆ?
ਹਾਂ ਵਧੀਆ, ਠੀਕ ਆ।
ਅੱਛਾ, ਹੋਰ ਠੀਕ ਆ ਸਾਰੇ ਘਰੇ?
ਬਸ ਤੈਨੂੰ ਪਤਾ ਹੀ ਹੈ, ਠੀਕ ਤਾਂ ਕਾਹਦੇ ਨੇ।
ਅੱਛਾ, ਤੇ ਆ ਪਿੰਡ 'ਚ ਕੀ ਗੱਲ ਜੀ ਫੈਲਾਈ ਪਈ ਆ ਨੀ ਤੇਰੀ?
ਪਿੰਡ 'ਚ ਗੱਲ ਕੀ ਹੋ ਗਿਆ?
ਹੋਰ ਕਹਿੰਦੇ ਤੂੰ ਆਪਦੀ ਸੱਸ ਨੂੰ ਗੋਲੀਆਂ ਪਾ ਦਿੰਦੀ ਨੀਂਦ ਵਾਲੀਆਂ ਹੈ।
ਨਾ ਤੈਨੂੰ ਕਿਹਨੇ ਕਿਹਾ ਹੈਗਾ?
ਮੈਂ ਤਾਂ ਪਿੰਡ 'ਚੋਂ ਸੁਣਿਆ।
ਲੈ ਮੈਂ ਕਿਉਂ ਪਾਉਂਗੀ ਨੀਂਦ ਦੀਆਂ ਗੋਲੀਆਂ ਉਹਨੂੰ, ਮੈਨੂੰ ਕੀ ਲੋੜ ਆ?
ਕਿਸੇ ਨੂੰ ਬੁਲਾਉਂਦੀ ਬੁਲਾਉਂਦੀ ਤਾਂ ਨਹੀਂ ਹੈਗੀ ਸੀ ਰਾਤ ਨੂੰ?
ਲੈ ਜੋਤੀ, ਕਿਹੋ ਜਿਹੀਆਂ ਗੱਲਾਂ ਕਰਦੀ ਆ ਤੂੰ? ਮੈਂ ਇਹੋ ਜਿਹਾ ਕੰਮ ਕਰਦੀ ਹੈਗੀ ਤੇ ਮੇਰਾ ਗਲ ਵੱਢ ਦੂਗਾ ਉਹ ਜੇ ਉਹਨੂੰ ਪਤਾ ਲੱਗ ਗਿਆ।
ਫਿਰ ਨੀਂਦ ਵਾਲੀਆਂ ਗੋਲੀਆਂ ਕਾਹਤੋਂ ਦਿੰਦੀ ਆ? ਸਾਰੇ ਪਿੰਡ 'ਚ ਤਾਂ ਗੱਲ ਉੱਡੀ ਪਈ ਆ।
ਨਹੀਂ ਮੇਰੀ ਸੱਸ ਤਾਂ ਊਂ ਹੀ ਨਾ ਫਿਰਦੀ ਰਹਿੰਦੀ ਆ, ਉਹ ਤਾਂ ਤੈਨੂੰ ਪਤਾ ਹੀ ਆ ਉਹਦੇ ਸੁਭਾਅ ਦਾ ਕਿਹੋ ਜਿਹੀ ਆ। ਉਹ ਤਾਂ ਸਾਰਾ ਦਿਨ ਹੀ ਖਾਈ ਜਾਂਦੀ ਰਹਿੰਦੀ ਆ ਮੇਰੇ ਨਾਲ। ਉਹਨੂੰ ਐਂ ਤਾਂ ਪਤਾ ਨਹੀਂ ਹੈਗਾ ਵੀ ਕਿਸੇ ਕੋਲੇ ਮੈਂ ਗੱਲ ਕਹਿਣੀ ਆ ਕੋਈ ਤੇ ਵੀ ਅਗਲਾ ਕਿੱਥੇ ਲਿਜਾਊਗਾ ਇਹ ਗੱਲ।
ਸਾਰੇ ਪਿੰਡ 'ਚ ਗੱਲ ਉੱਡੀ ਪਈ ਆ, ਕਹਿੰਦੇ ਤਾਂ ਗੋਲੀਆਂ ਪਾ ਪਾ ਕੇ ਦੇ ਦਿੰਦੀ ਆ।
ਮੈਨੂੰ ਪਹਿਲਾਂ ਹੀ ਪਤਾ ਸੀਗਾ ਇਹਨੇ ਤਾਂ ਮੇਰੀ ਐਂ ਡੋਂਡੀ ਪਿੱਟਣੀ ਹੈਗੀ। ਲੋਕਾਂ ਕੋਲੇ ਜਾ ਜਾ ਕੇ ਕਹਿ ਦਿੰਦੀ ਆ, ਊਂ ਹੀ ਬਿਨਾਂ ਗੱਲ ਤੇ ਬੱਤਾ ਪਿਆ ਹੋਊਗਾ ਕੋਈ, ਊਂ ਹੀ ਜਾ ਕੇ ਕਹਿਤਾ।
ਹੂੰ।
ਪਹਿਲਾਂ ਤਾਂ ਸਰਪੰਚ ਕੋਲੇ ਵਗ ਗਈ ਮੇਰੀ ਸੱਸ, ਹੈਂ, ਉਹਦੇ ਕੋਲੇ ਦਿਖਾ ਕੇ ਆਈ ਪੱਤਾ, ਕਹਿੰਦੀ ਆਹ ਪੱਤਾ ਕਾਹਦਾ ਗਾ?
ਅੱਛਾ।
ਉਹਨੂੰ ਊਂ ਹੀ ਸ਼ੱਕ ਪੈ ਗਿਆ ਇੱਕ ਦਿਨ ਨਾ। ਮੈਂ ਤੈਨੂੰ ਕੀ ਦੱਸਾਂ ਹੁਣ।
ਹਾਂ ਦੱਸ।
ਅੜੀਏ ਗੋਲੀਆਂ ਤਾਂ ਮੈਂ ਤੈਨੂੰ ਦੱਸਦੀ ਹੈਗੀ ਸਹੀ ਗੱਲ, ਗੋਲੀਆਂ ਤਾਂ ਨਾ ਐ ਮੰਗਾਈਆਂ ਸੀਗੀਆਂ ਇਹਨਾਂ ਸਾਰਾ ਦਿਨ ਤੈਨੂੰ ਪਤਾ ਹਨਾ ਸੌਂਦੀ ਨਹੀਂ ਹੈਗੀ ਮੇਰੀ ਸੱਸ, ਪਤਾ ਹੀ ਆ ਤੈਨੂੰ, ਸਾਰਾ ਦਿਨ ਹੀ ਫਿਰਦੀ ਰਹਿੰਦੀ ਆ, ਐਂ ਗਲੀਆਂ 'ਚ ਹੀ ਫਿਰਦੀ ਰਹਿੰਦੀ ਆ।
ਹੂੰ।
ਤਾਂ ਕਰਕੇ ਤਾਂ ਮੈਂ ਇਹਨੂੰ ਗੋਲੀ ਦਿੱਤੀ ਸੀ ਵੀ ਚੱਲ ਨੀਂਦ ਆ ਜਾ ਕਰੂਗੀ, ਸੌਂ ਜਾ ਕਰੂਗੀ ਬਿੰਦ ਝੱਟ।
ਤੇ ਇਹਨੇ ਸਾਰੇ ਲੋਕਾਂ ਕੋਲੇ ਨਾ ਗੱਲਾਂ ਡਾਤੀਆਂ ਮੇਰੀਆਂ। ਲੋਕ ਹੁਣ ਕੀ ਕਹਿਣ ਕਹਿਣਗੇ ਆ ਨਾਲੇ ਹੁਣ।
ਲੋਕ ਤਾਂ ਹੁਣ ਪੁੱਠੇ ਹੀ ਕਹਿੰਦੇ ਨੇ, ਕਹਿੰਦੇ ਫਾਦੀ ਹੋਊਗੀ ਰਾਤ ਨੂੰ ਕਿਸੇ ਨੂੰ।
ਹਾਏ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ।
ਆਹ ਗੱਲ ਹੀ ਕਹਿੰਦੇ ਆ ਲੋਕ ਤਾਂ ਵੀ ਤਾਂ ਹੀ ਨੀਂਦ ਦੀਆਂ ਗੋਲੀਆਂ ਪਾ ਕੇ ਦਿੰਦੀ ਆ ਉਹਨੂੰ।
ਮੇਰਾ ਤਾਂ ਨਾ ਜਲੂਸ ਕਢਾਤਾ, ਪਤਾ ਨਹੀਂ ਕਹੇ ਜੀ ਸੱਸ ਹੈਗੀ। ਤਾਈਓ ਕਹਿੰਦੇ ਹੁੰਦੇ ਨੇ ਲੋਕ, ਕਹਿੰਦੇ ਸੱਸ ਹੋਵੇ ਤਾਂ ਚੰਗੀ ਹੋਵੇ, ਨਹੀਂ ਤਾਂ ਫਿਰ ਨਾ ਕੰਧ ਤੇ ਫੋਟੋ ਟੰਗੀ ਹੋਵੇ ਇਹੋ ਜਿਹੀਆਂ ਸੱਸਾਂ ਨਾਲੋਂ ਤਾਂ।
ਚੱਲ ਕੋਈ ਨਾ। ਹਾਂ, ਬੋਲਦੀ ਬੋਲਦੀ ਤਾਂ ਨਹੀਂ ਤੈਨੂੰ ਕੁਛ?
ਨਹੀਂ, ਬਥੇਰਾ ਕੁਛ ਬੋਲਦੀ ਐ। ਨਾਲੇ ਤਾਂ ਮੈਂ ਸਾਰਾ ਜਦ ਜੋਤੀ ਕੰਮ ਕਰਦੀ ਆ ਹੈ, ਤੇ ਨਾਲੇ ਸਾਰਾ ਦਿਨ ਲੜਦੀ ਰਹਿੰਦੀ ਐ ਮੇਰੇ ਨਾਲ।
ਹਾਂ।
ਨਾਲੇ ਤੈਨੂੰ ਪਤਾ ਉਹ ਤਾਂ ਗਿਆ ਹੋਇਆਗਾ ਬਾਹਰ। ਇੱਕ ਮੇਰਾ ਪਹਿਲਾਂ ਹੀ ਮੂਡ ਖਰਾਬ ਰਹਿੰਦਾ ਗਾ, ਕੁਛ ਮੇਰਾ ਇਹ ਕਰ ਦਿੰਦੀ ਹੈਗੀ।
ਹਾਂ, ਬੁੜੀਆਂ ਹੁੰਦੀ ਇਹੋ ਜਿਹੀਆਂ ਨੇ ਭੈਣੇ, ਹੁਣ ਕੀ ਕਰ ਸਕਦੇ ਆ।
ਨਹੀਂ, ਤੇਰੇ ਵਾਲੀ ਸੱਸ ਤਾਂ ਫੇਰ ਵੀ ਚੰਗੀ ਆ ਹਜੇ,
ਹਾਂ, ਉਹ ਤਾਂ ਠੀਕ ਆ ਜੀ।
ਮੇਰੇ ਵਾਲੀ ਤਾਂ ਜੰਮੀ ਮਾੜੀ ਆ। ਇਹ ਤਾਂ ਨਾ ਹੀ ਹੁੰਦੀ ਨਾ ਤਾਂ ਚੰਗਾ ਸੀਗਾ।
ਹੂੰ।
ਹੁਣ ਇਹਨੂੰ ਮੈਂ ਕਿੰਨੇ ਵਾਰੀ ਕਹਿਤਾ ਨਾਲੇ ਵੀ ਤੂੰ ਨਾ ਬਾਹਰ ਗੱਲਾਂ ਕਰਿਆ ਕਰ ਜਾ ਕੇ। ਹੁਣ ਗੋਲੀਆਂ ਦੇ ਮਗਰ ਪੈ ਰਹੀ ਬਸ। ਉਹਦੇ ਉਹ ਚੰਨੀ ਤੋਂ ਮੰਗਾਈਆਂ ਸੀਗੀਆਂ ਮੈਂ ਗੋਲੀਆਂ, ਤੇ ਬਸ ਇਹ ਐਂ ਮਗਰ ਪੈ ਰਹੀ, ਇਹਨੂੰ ਸ਼ੱਕ ਹੋਇਆ ਪਿਆ ਮੇਰੇ ਤੇ ਵੀ ਉਹਦੇ ਨਾਲ ਗਲਤ ਆ।
ਅੱਛਾ।
ਇਹ ਜੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਨਾਲੇ ਤੈਨੂੰ ਪਤਾ ਜੋਤੀ, ਮੈਂ ਕਦੋਂ ਕਰਦੀ ਹੈਗੀ ਇਹੋ ਜਿਹਾ ਕੁਛ।
ਚੱਲ ਕੋਈ ਨਾ। ਚੱਲ ਹੁਣ ਮੈਂ ਜਾਂਦੀ ਆ, ਠੀਕ ਆ।
ਚਾਹ ਬਣਾ ਦਿੰਨੀ ਆ ਜੋਤੀ?
ਹਾਂ, ਨਾ ਨਾ, ਬਸ ਐਵੇਂ ਤੇਰੀ ਸੱਸ ਫੇਰ ਬੋਲਣ ਲੱਗ ਜੂ।
ਪੀ ਲੈ ਥੋੜੀ ਜਿਹੀ, ਬਣਾ ਦਿੰਨੀ ਆ। ਨਹੀਂ ਕੋਈ ਨਾ, ਐ ਤਾਂ ਬੋਲੀ ਜਾਂਦੀ ਰਹਿੰਦੀ ਆ ਮੇਰੇ ਨਾਲ, ਤਾਂ ਰੋਜ਼ ਦਾ ਹੀ ਕੰਮ ਆ ਇਹਦਾ।
ਨਹੀਂ, ਬਸ ਮੈਂ ਜਾਂਦੀ ਆ, ਮੈਂ ਤਾਂ ਲੰਘੀ ਜਾਂਦੀ ਸੀ, ਫਿਰ ਮੈਂ ਕਿਹਾ ਚੱਲ ਪੁੱਛ ਕੇ ਜਾਂਦੀ ਆ ਕੀ ਹੋ ਗਿਆ, ਰੌਲਾ ਜਿਹਾ ਬੜਾ ਪਿਆ ਪਿਆ।
ਚੱਲ ਵਧੀਆ ਹੋ ਗਿਆ ਤੂੰ ਆ ਗਈ। ਚੱਲ ਕੋਈ ਨਾ, ਜੇ ਤੈਨੂੰ ਕੋਈ ਪੁੱਛਣ ਲੱਗੀ ਤੂੰ ਕਹਿ ਦੀ, ਕਹਿੰਨੀ ਇਹਦੇ ਤਾਂ ਆਪਦੇ ਦਿਮਾਗ ਤੇ ਲੋਡ ਪਿਆ ਰਹਿੰਦਾ, ਉਹਨੇ ਤਾਂ ਤਾਂ ਕਰਕੇ ਦੇਤੀ।
ਨਾ।
ਬਾਕੀ ਸਾਰਿਆਂ ਨੂੰ ਪਤਾ ਤਾਂ ਹੈਗਾ ਹੀ ਹੈਗਾ ਵੀ ਇਹ ਜੀ ਆ ਇਹ।
ਹਾਂ ਹਾਂ, ਕੋਈ ਨਾ। ਠੀਕ ਆ। ਚੰਗਾ।
ਠੀਕ ਹੈ ਜੋਤੀ, ਮਾਰ ਲਿਆ ਕਰ ਗੇੜਾ, ਚੰਗਾ।
ਕੋਈ ਨਾ।
ਪਾਣੀ ਨਹੀਂ ਲਿਆ ਕੇ?
ਹਾਂ।
ਪਾਣੀ ਦੇ ਦੇ। ਹਾਂ, ਕੀ?
ਦੇ ਦੇ ਪਾਣੀ, ਮੈਥੋਂ ਨਹੀਂ ਦਿੱਤਾ ਜਾਂਦਾਗਾ ਪਾਣੀ। ਮੈਂ ਤਾਂ ਤੈਨੂੰ ਗੋਲੀਆਂ ਪਾਉਣੀ ਆ ਨਾ, ਨਾਲੇ ਤੈਨੂੰ ਪਾਣੀ ਧਾਣੀ ਫੜਾਓ ਹੈ ਤੇ ਨਾਲੇ ਮਾੜਾ ਚੰਗਾ ਕਹਾਓ ਤੇਰੇ ਤੋਂ।
ਕੀ ਕੀ ਹੋ ਗਿਆ? ਕੀ ਹੋ ਗਿਆ ਤੈਨੂੰ?
ਮੈਨੂੰ ਕੀ ਹੋਣਾ ਸੀਗਾ?
ਚੱਕਰ ਚੁੱਕਰ ਆਉਣ ਲੱਗ ਗਏ?
ਮੈਨੂੰ ਕਾਹਨੂੰ ਚੱਕਰ ਆਉਂਦੇ ਨੇ?
ਆਏ ਜੇ ਬੋਲੀ ਜਾਂਦੀ ਹੁਣ ਘਬਰਾਹਟ ਜੀ ਹੋਈ ਪਈ, ਕਦ ਕੀ ਹੋ ਗਿਆ ਤੈਨੂੰ?
ਤੈਨੂੰ ਆਉਂਦੇ ਆ। ਆਏ ਤਾਂ ਹੈ ਨਹੀਂ ਸੀਗੇ, ਹੁਣ ਲਾ ਦੇਂਗੀ ਤੂੰ ਮੈਨੂੰ ਲੱਗਦਾ ਜ਼ਰੂਰ ਮੈਨੂੰ ਚੱਕਰ ਆਉਣਾ।
ਮੈਂ ਕੀ ਕਹਿਦਾ?
ਨਾ ਬਾਹਰ ਤੂੰ ਗਲੀਆਂ 'ਚ ਜਲੂਸ ਕੱਢਦੀ ਫਿਰਦੀ ਆਂ।
ਤੇ ਫਿਰ ਮੈਂ ਸੱਚੀ ਗੱਲ ਕਹਿਤੀ ਤਾਂ ਫਿਰ ਕੀ ਲੋੜਾ ਆ ਗਿਆ? ਨਾ ਪਾਇਆ ਕਰ ਗੋਲੀਆਂ, ਕਿਉਂ ਪਾਉਣੀ ਆ?
ਮੈਂ ਕੀ ਗੋਲੀਆਂ ਪਾਤੀਆਂ? ਤੇਰੇ ਫਾਇਦੇ ਦਾ ਕਰਕੇ ਪਾਉਣੀ ਆ ਨਾ।
ਹਮ, ਫਾਇਦਾ।
ਮੇਰੇ ਕੀ ਜੀ ਕਰਦਾ ਗੋਲੀਆਂ ਪਾਉਣ ਨੂੰ ਤੈਨੂੰ?
ਕੀ ਮੈਨੂੰ ਕੀ ਹੋਇਆਗਾ? ਮੈਂ ਬੋਲ ਮਾਰਦੀ ਹਾਂ? ਗੋਲੀਆਂ ਪਾ ਕੇ ਸਮਾ ਸਮਾਈ ਰੱਖਦੀ ਸਾਰਾ ਦਿਨ।
ਲੈ ਤੇ ਸਾਰਾ ਦਿਨ ਬੋਲ ਤਾਂ ਮਾਰੀ ਜਾਂਦੀ ਆ। ਉਹ ਇੱਕ ਦਿਨ ਆਪਣੇ ਜਿਹੜੇ ਉਹ ਪਿੱਛੇ ਖੂਹੀ ਆ, ਤੂੰ ਉਹਦੇ 'ਚ ਡਿੱਗ ਜਾਣੀ ਸੀ ਨਾ, ਉਹਦੇ ਤੈਨੂੰ ਕਿੰਨੇ ਮਸਾਂ ਬਚਾਇਆ ਮੈਂ।
ਵਧੀਆ ਹੀ ਹੋ ਜਾਂਦਾ, ਕਿਹੜਾ ਛੁੱਟ ਜਾਂਦਾ ਤੇਰੇ ਨਾਲ ਜੇ ਉਹਦੇ ਜਿੱਗ ਪੈਂਦੀ ਤਾਂ।
ਆਹੋ, ਜੇ ਇੰਨਾ ਹੀ ਆ, ਮੈਨੂੰ ਉਹੀ ਕੱਢ ਦੋ ਘਰੋਂ।
ਮੈਨੂੰ ਕੱਢ ਦੋ, ਮੈਨੂੰ ਮਨ ਤਾਂ ਐਂ ਲੱਗਦਾ ਮੈਨੂੰ ਕੱਢੇਗੀ ਤੂੰ।
ਮੈਨੂੰ ਕੀ ਲੋੜ ਆ ਕੱਢਣ ਦੀ? ਜੇ ਮੈਂ ਇਹੋ ਜਿਹਾ ਕੁਛ ਸੋਚਦੀ ਹੁੰਦੀ ਨਾ, ਅੱਜ ਨੂੰ ਤੈਨੂੰ ਕਿੱਦਾਂ ਦੀ ਮਾਰ ਦਿੰਦੀ ਮੈਂ ਦੇ ਕੇ ਕੁਛ।
ਗੋਲੀਆਂ ਨਾਲ ਨਹੀਂ ਮੈਂ ਮਰਦੀ ਫਿਰ ਐਂ।
ਮੈਂ ਤਾਂ ਆਪਦੀ ਮਾਂ ਨਾਲੋਂ ਵੀ ਜ਼ਿਆਦਾ ਸਮਝਦੀ ਹੈਗੀ, ਪਰ ਤੂੰ ਹੀ ਨਹੀਂ ਮੈਨੂੰ ਸਮਝਿਆਗਾ ਵੀ ਹਾਂ ਮੇਰੀ ਨੂੰਹ ਹੈਗੀ ਇਹ।
ਤੇ ਫਿਰ ਤੂੰ ਮੈਨੂੰ ਤਾਂ ਐ ਪੈਣੀ ਵੱਢ ਖਾਣਾ ਮੰਗਾ ਦੀ ਮਾਂ ਨੂੰ ਐ ਬੋਲਦੀ ਐ।
ਮੈਂ ਪਹਿਲਾਂ ਬੋਲਦੀ ਸੀ ਐ, ਮੈਂ ਹੁਣ ਬੋਲਣ ਲੱਗੀ ਆ। ਆ ਜੋਤੀ ਆਈ ਸੀਗੀ ਮੈਨੂੰ ਤੇ ਮੈਨੂੰ ਦੱਸ ਕੇ ਗਈ ਆ, ਕਹਿੰਦੀ ਆ ਕਿ ਤੂੰ ਨੀਂਦ ਦੀਆਂ ਗੋਲੀਆਂ ਪਾਉਣੀਆਂ ਕਿ ਤੇਰੀ ਸੱਸ ਨੂੰ ਆ ਕਿ ਰਾਤ ਨੂੰ ਕਿਸੇ ਨੂੰ ਬੁਲਾਉਂਦੀ ਹੋਵੇਗੀ।
ਕਿੱਥੇ ਜਾਂਦੀਆਂ ਨੇ ਇਹ ਗੱਲਾਂ?
ਕਹਿ ਦੇਗੀ ਨਾ ਜੋ ਜੋਤੀ ਕਹਿ ਕੇ ਗਈ ਤੈਨੂੰ ਹੈਂ?
ਤੇ ਹੋਰ ਕੀ ਨਾ, ਆ ਹੁਣ ਆਈ ਸੀਗੀ ਮੇਰੇ ਕੋਲੇ, ਕਹਿ ਕੇ ਗਈ ਆ, ਮੈਨੂੰ ਦੱਸ ਕੇ ਗਈ ਆ, ਪਿੰਡ 'ਚ ਜੇ ਤੂੰ ਗੱਲਾਂ ਕਰੀਆਂ ਨੇ ਅਗਲੀਆਂ ਤਾਂ ਕਰਦੀਆਂ ਨੇ, ਉਹਨਾਂ ਦੀ ਕੀ ਗਲਤੀ ਹੈਗੀ?
ਉਹਦੀਆਂ ਗੱਲਾਂ 'ਚ ਨਾ, ਉਹ ਤਾਂ ਚੁਗਲ ਚੁਗਲੀਆਂ ਕਰਦੀ ਆ ਕੁੜੀ, ਉਹਨੂੰ ਆਦਤ ਹੈ।
ਨਾ ਫਿਰ ਉਹਨੂੰ ਗੋਲੀਆਂ ਦਾ ਪਤਾ ਕਿਵੇਂ ਲੱਗ ਗਿਆ ਉਹਨੂੰ? ਜੇ ਤੂੰ ਗੱਲਾਂ ਕਰੀਆਂ ਨੇ ਕਿਸੇ ਕੋਲੇ ਤਾਂ ਹੀ ਪਤਾ ਲੱਗਿਆਗਾ। ਐ ਕਿਵੇਂ ਬਾਹਰ ਵਗ ਜੂਗੀ ਗੱਲ?
ਫਿਰ ਉਹ ਤਾਂ ਹੁਣ ਬਾਗੀ ਬਾਹਰ, ਗਾਹਾਂ ਨੂੰ ਮੈਂ ਨਾ ਕਰੂੰ ਭਾਈ, ਤੇ ਤੂੰ ਵੀ ਮੈਨੂੰ ਗੋਲੀ ਨਾ ਪਾਈ ਗਾਹਾਂ।
ਮੈਂ ਨਹੀਂ ਪਾਉਂਦੀ ਗੋਲੀ। ਜਦੋਂ ਤੂੰ ਸਾਰਾ ਦਿਨ ਬੋਲਦੀ ਰਹਿੰਦੀ, ਕਿਸੇ ਟਾਈਮ ਨਹੀਂ ਟਿਕਦੀ ਬਾਹਰ, ਕਦੇ ਉਹਦੇ ਘਰੇ ਵੜ ਗਈ, ਕਦੇ ਉਹਦੇ ਘਰੇ ਵੜ ਗਈ, ਘਰੇ ਟਿਕ ਕੇ ਬੈਠੇ ਨਹੀਂ ਜਾਂਦਾਗਾ। ਜਦੋਂ ਤੈਨੂੰ ਬੈਠੇ ਬਿਠਾਈ ਨੂੰ ਚਾਹ ਪਾਣੀ ਮਿਲਦਾਗਾ, ਰੋਟੀ ਟੁੱਕ ਮਿਲਦਾ ਤੈਨੂੰ।
ਉਹ ਮੈਂ ਐ ਤਾਂ ਨਹੀਂ ਕਹਿੰਦੀ ਮੈਂ ਭੁੱਖੀ ਮਰਦੀ ਆ, ਮੈਂ ਹੁਣ ਆਪਦੇ ਹਾਣ ਦੀਆਂ ਕੋਲ ਜਾਵਾਂ ਨਾ, ਅੰਦਰ ਹੀ ਪਈ ਰਹਾਂ ਸਾਰਾ ਦਿਨ।
ਮੈਂ ਆਏ ਨਹੀਂ ਕਹਿੰਦੀ ਬੇਬੇ ਤੈਨੂੰ ਵੀ ਤੂੰ ਕਿਸੇ ਕੋਲੇ ਨਾ ਜਾ, ਤੂੰ ਵਗ ਜਾ ਕਰ, ਜੀ ਸਦਕੇ ਜਾ। ਚੱਲ ਘਰੇ ਨਹੀਂ ਟਾਈਮ ਪਾਸ ਹੁੰਦਾ, ਮੈਨੂੰ ਪਤਾਗਾ ਵੀ ਤੂੰ ਆਪਦੇ ਹਾਣ ਦੀਆਂ ਨਾਲ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ ਨੇ, ਪਰ ਘਰ ਦੇ ਭੇਤ ਤਾਂ ਨਾ ਦਿਆ ਕਰ।
ਕੁਛ ਨਹੀਂ ਹੁੰਦੀ, ਪਰ ਮੇਰੇ ਗੋਲਾ ਜਿਹਾ ਬਣ ਜਾਂਦਾ, ਮੈਨੂੰ ਦੱਸਣੀਆਂ ਪੈਂਦੀਆਂ।
ਆ ਦੇ ਕਿਉਂ ਮੰਨ ਗਈ ਨਾ ਤੂੰ, ਗੋਲਾ ਜਿਹਾ ਬਣ ਜਾਂਦਾਗਾ। ਹੁਣ ਗੋਲਾ ਫਿਰ ਕੀ ਕਰੀਏ? ਹੁਣ ਗੋਲਾ ਕਢਵਾ ਦਿੰਨੇ ਆ, ਡਾਕਟਰ ਨੂੰ ਕਹਿ ਦਿੰਨੇ ਆ ਕਿਸੇ ਨੂੰ।
ਐ ਐ ਨਹੀਂ, ਉਹ ਸਦਾ ਹੀ ਨਹੀਂ ਰਹਿੰਦਾ ਹੁੰਦਾ, ਗੋਲਾ ਜਿਹਾ ਬਣ ਜਾਂਦਾ, ਮੈਨੂੰ ਤਾਂ ਦੱਸਣੀਆਂ ਪੈਂਦੀਆਂ ਬਾਹਰ ਜਾ ਕੇ।
ਤੇਰੇ ਤਾਂ ਗੋਲਾ ਬਣ ਜਾਂਦਾ, ਤੇਰਾ ਗੋਲਾ ਨਾ ਮੈਨੂੰ ਮਰਵਾ ਦੂ ਕਦੇ।
ਉਹ ਕਿਵੇਂ?
ਲੈ ਉਹ ਕਿਵੇਂ ਕਹਿੰਦੀ, ਜਦੋਂ ਤੇਰੇ ਗੋਲਾ ਬਣ ਗਿਆ ਤੂੰ ਬਾਹਰ ਜਾ ਕੇ ਉਹਨੂੰ ਫਟਾ ਦੇਣਾਗਾ, ਤੇ ਫਿਰ ਮੇਰਾ ਤਾਂ ਪੱਠਾ ਬੈਠਾ ਹੀ ਬੈਠਾਗਾ।
ਪੜਾਕਾ ਤਾਂ ਬਾਹਰ ਪਊਗਾ, ਘਰੇ ਤਾਂ ਨਹੀਂ ਪੈਂਦਾ।
ਬਾਹਰ ਵੀ ਤਾਂ ਫੇਰ ਹੀ ਪਤਾ ਲੱਗੂ, ਬੰਬ ਤਾਂ ਇਹਨਾਂ ਦੇ ਘਰੋਂ ਆਇਆ ਸੀ।
ਨਹੀਂ ਚੰਗਾ, ਜਦ ਮੈਂ ਚਾਹ ਪਾਣੀ ਪਾਣੀ ਦਿੱਤਾ ਨਹੀਂ ਗਿਆ, ਲੱਗ ਗਈ ਮੇਰੇ ਨਾਲ ਲੜਨ, ਮੇਰਾ ਹੋਰ ਪਾਰਾ ਤੇਜ਼ ਕਰਤਾ।
ਲਿਆ ਦਿੰਨੀ ਆ ਪਾਣੀ ਤਾਂ ਮੈਂ ਲਿਆ ਦੂੰਗੀ, ਤੂੰ ਫੇਰ ਕਹਿ ਦੇਂਗੀ ਵੀ ਤੂੰ ਗੋਲੀ ਘੋਲ ਕੇ ਲਿਆ ਕੇ ਦਿੱਤੀ ਹੈ।
ਪਾਣੀ ਤਾਂ ਲਿਆ ਦੇ, ਪਾਣੀ ਦੇਂਗੀ ਹੋਰ ਕੀ, ਚਾਹ ਨਸਰਬਾ ਦੇਂਗੀ ਤੂੰ ਮੈਨੂੰ? ਪਾਣੀ ਦਾ ਵੀ ਕਲੇਸ਼ ਪਾ ਦਿੰਦੀ ਹੈਗੀ।
ਨਸਰਬਾ ਦੇਵੇਂਗੀ। ਨਹੀਂ, ਇੱਕ ਗੱਲ ਨਾ ਕਹਿੰਦੇ ਹੁੰਦੇ ਨੇ, ਕਹਿੰਦੇ ਸੇਵਾ ਨਾ ਕਰਾਈ ਨਹੀਂ ਜਾਂਦੀ। ਜਿੱਥੇ ਤਾਂ ਕਹਿੰਦੇ ਨੂੰਹਾਂ ਚੰਗੀਆਂ ਜਾਂਦੇ ਨੇ, ਉੱਥੇ ਸੱਸਾਂ ਮਾੜੀਆਂ ਹੁੰਦੀਆਂ ਨੇ, ਜਿੱਥੇ ਸੱਸਾਂ ਚੰਗੀਆਂ ਹੁੰਦੀਆਂ ਨੇ, ਉੱਥੇ ਨੂੰਹਾਂ ਮਾੜੀਆਂ ਹੁੰਦੀਆਂ ਨੇ। ਇਹ ਜੁਗ ਨੂੰ ਜੁਗ ਕਾਹਨੂੰ ਮਿਲਦਾਗਾ?
ਨਾ ਤੂੰ ਕੀ ਖਾਧਾ ਹੈ ਕੁੜੇ ਅੱਜ, ਤੇਰਾ ਐ ਬੋਲੀ ਜਾਂਦੀ ਹੈਗੀ, ਹੱਕ ਪਾਟਣ ਵਾਲਾ ਹੋਇਆ ਪਿਆ।
ਮੇਰਾ ਕਾਹਨੂੰ ਖਾਧਾਗਾ? ਮੇਰਾ ਨੀ ਕੁਛ ਖਾਧਾਗਾ, ਮੈਨੂੰ ਗੁੱਸਾ ਚੜੀ ਜਾਂਦਾ। ਤੇ ਜੇ ਉਹ ਆ ਗਿਆ ਨਾ, ਉਹਨੇ ਮੈਨੂੰ ਹੀ ਕਹਿਣਾਗਾ ਸਾਰਾ ਕੁਛ ਵੀ ਹਾਂ ਗਲਤ, ਜਦੋਂ ਲੋਕ ਮੈਨੂੰ ਗਲਤ ਕਹੀ ਜਾਂਦੇ ਨੇਗੇ ਵੀ ਇਹ ਰਾਤ ਨੂੰ ਬੁਲਾਉਂਦੀ ਆ।
ਮੈਂ ਤਾਂ ਆਪ ਉਹਨੂੰ ਕਹੂੰਗੀ, ਮੈਂ ਤਾਂ ਆਪ ਕਹੂੰਗੀ ਵੀ ਤਾਂ ਝੂਠੇ ਇਲਜ਼ਾਮ ਲਾਉਂਦੀ ਹੈ, ਮੈਂ ਤਾਂ ਐਂ ਕਹੂੰਗੀ, ਮੈਂ ਕਿਹੜਾ ਮੰਨੂੰਗੀ।
ਆਹੋ ਫਿਰ ਜੇ ਤੂੰ ਨੀ ਮੰਨਦੀ ਫਿਰ ਮੰਨਦੀ ਮੈਂ ਵੀ ਨੀ, ਕੋਈ ਨਾ ਫਿਰ। ਹਾਂ।
ਛਿੱਤਰ ਲਵਾਉਂ ਤੇ ਤੂੰ ਬਾਹਲੀ ਚੰਬਲੀ ਪਈ ਹੈ। ਫੇਰ ਹੀ ਲੋਟ ਆਏਂਗੀ। ਪੈਣ ਵੀ ਨੀ ਦਿੰਦੀ, ਪਾਣੀ ਨਹੀਂ ਲਿਆ ਕੇ ਤਾਂ ਕੁੱਟ ਜਵਾਨ ਮਾਰਨ ਲੱਗੀ ਕੁੱਤਿਆਂ ਵਾਂਗੂ ਐਂ।
ਬੇਬੇ।
ਆ ਜਾ ਪੁੱਤ। ਹਾਂ ਕਿਵੇਂ ਆ?
ਉਹ ਠੀਕ ਹੈ, ਮੈਂ ਤਾਂ ਤੇਰੇ ਕੋਲ ਆਇਆ ਸੀਗਾ, ਮੈਨੂੰ ਸੋਨੀ ਟੱਕਰੀ ਸੀ, ਉਹ ਕਹਿੰਦੀ ਕਿ ਤੇ ਮੇਰੀ ਬੇਬੇ ਨਾ ਸਾਰੇ ਦੇ ਘਰੇ ਕਹਿੰਦੀ ਉਹ ਕਰ ਲੈਂਦੀ ਹੈ।
ਫਿਰ ਮੈਂ ਜਾਵਾਂ ਨਾ ਆਪਦੇ ਹਾਣ ਦੀਆਂ ਬੁੜੀਆਂ ਕੋਲੇ ਵਗ ਜਾਂਦੀ, ਇਹਨੂੰ ਕੀ ਤਕਲੀਫ ਹੈਗੀ?
ਉਹ ਜਾਣ ਨੂੰ ਨਹੀਂ ਕਹਿੰਦਾ, ਜਾਂ ਜਿੱਥੇ ਮਰਜ਼ੀ ਆ। ਗੱਲ ਕਿਹੜੀ ਗੱਲ ਦਾ ਆ ਗਈ, ਜਦੋਂ ਤੂੰ ਕਿਸੇ ਕੋਲੇ ਵਗ ਜਾਂਦੀ ਆ, ਤੂੰ ਐਂ ਕਹਿੰਦੀ ਨੇ ਮੈਨੂੰ ਗੋਲੀਆਂ ਪਾਉਂਦੀ ਆ ਨਾ, ਲੋਕ ਗੱਲਾਂ ਬਣਾਉਂਦੇ ਆ, ਅਗਲਾ ਕਹਿੰਦਾ ਗੋਲੀਆਂ ਕਾਹਦੇ ਮਾਰੇ ਪਾਉਂਦੀ ਆ। ਪਾਉਂਦੀ ਤਾਂ ਆਦੇ ਜਾਣੇ ਤਾਂ ਭਲਾ ਕਰਦੀ ਆ, ਉਹਦੇ ਤੇ ਗੱਲ ਉਲਟੀ ਪੈ ਜਾਂਦੀ ਆ। ਤੂੰ ਕਿਸੇ ਕੋਲੇ ਨਾ ਕਹਿ ਕਰ, ਮੈਂ ਐ ਨਹੀਂ ਕਹਿੰਦੀ ਤੈਨੂੰ ਗਲਤ, ਤੂੰ ਤਾਂ ਸੋਫਤੀ ਗੱਲ ਕਰਦੀ, ਜਿਹੜੀ ਸੋਫਤੀ ਗੱਲ ਕਰੀ ਵੀ ਨਾ ਉਲਟ ਪੈ ਜਾਂਦੀ ਆ। ਉਹ ਵੀ ਇੱਕ ਪਾਸੇ ਉਹ ਵੀ ਸਹੀ, ਮੈਂ ਤੈਨੂੰ ਐਂ ਕਹਿਣਾ, ਉਹ ਜਦੋਂ ਫੰਗਾ ਤੋਂ ਡੋਰਾ ਬਣ ਜਾਂਦੀਆਂ, ਤੂੰ ਸੋਤੇ ਗੱਲ ਸੁਣਾਉਣੀ ਆ ਅੱਜ ਕੱਲ੍ਹ, ਉਹ ਤੈਨੂੰ ਪਤਾ ਲੋਕ ਤਾਂ ਗੱਲਾਂ ਬਣਾਉਂਦੇ ਆ।
ਆਹੋ ਪੰਗਾ ਦਾ ਡਾਰਾ ਮੰਨ ਹੂੰ
ਉਹ ਜਦੋਂ ਉਹਨੂੰ ਕਹਿੰਦੇ ਆ ਤੁਹਾਡੇ ਐਮ, ਤੇਰੀ ਮਾਂ ਐਂ ਕਹਿੰਦੀ, ਤੇਰੀ ਸੱਸ ਐਂ ਕਹਿੰਦੀ, ਉਹ ਭੜਕ ਜਾਂਦੀ, ਉਹ ਤੈਨੂੰ ਬੋਲਦੀ ਹੈ।
ਹਾਂ ਆ ਬਿਰਲ ਚਾਹੀਦੀ ਆ ਲੋਕਾਂ ਨੂੰ ਤਾਂ, ਸਹੀ ਗੱਲ ਆ ਤੇਰੀ ਭਾਈ।
ਬਸ ਹੋਰ ਨਹੀਂ ਕੁਛ।
ਉਹ 'ਚ ਫਾਨਾ ਲਾ ਦਿੰਦੇ ਨੇ।
ਬਸ ਜੀ ਅੱਜ ਤੋਂ ਪਹਿਲਾਂ ਜਿਹਨੂੰ ਕੁਛ ਕਿਹਾ ਗਿਆ ਕਿਹਾ ਗਿਆ, ਅੱਜ ਤੋਂ ਬਾਅਦ ਤੂੰ ਨਾ ਕਹੀ, ਮੈਂ ਉਹਨੂੰ ਸਮਝਾ ਦੂੰਗਾ ਭਾਈ ਮੈਂ ਕਹਿਤਾ, ਠੀਕ ਹੈ ਨਾ ਗੱਲ?
ਹੂੰ। ਲੈ ਜੋਤੀ ਨੇ ਵੀ ਕਹਿਤਾ ਕਿ ਤੇਰੀ ਸੱਸ ਐਂ ਕਹਿੰਦੀ ਐ, ਲੈ ਦੇਖ ਲੈ।
ਉਹ ਕੱਲੀ ਜੋਤੀ ਕੀ, ਹੋਰ ਕਿਹਦੇ ਕਿਹਦੇ ਨਾਂ ਦੱਸਾਂ ਤੈਨੂੰ ਮੈਂ? ਮੈਨੂੰ ਬਥੇਰੇ ਟੱਕਰਦੇ, ਕਹਿੰਦੇ ਭਾਈ ਉਹਨਾਂ ਨੇ ਸਮਝਾਉਣਾ।
ਗਾਹਾਂ ਦੀ ਗਾਹਾਂ ਦੱਸੀ ਜਾਂਦੀਆਂ।
ਉਹ ਵੀਹ ਬੰਦਿਆਂ ਨੇ ਤਾਂ ਮੈਨੂੰ ਕਹਿਤਾ, ਕਹਿੰਦੇ ਭਾਈ ਉਹ ਨਾ ਸੋਨੀ ਉਹਨੂੰ ਮਾਰਨ ਨੂੰ ਫਿਰਦੀ। ਮੈਂ ਤਾਂ ਸੋਨੀ ਕੋਲੇ ਆਹ ਗੱਲ ਦੱਸੀ ਨਹੀਂ ਕਿਤੇ, ਜੇ ਮੈਂ ਸੋਨੀ ਕੋਲੇ ਦੱਸਤਾ ਤਾਂ ਤੁਹਾਡਾ ਕਲੇਸ਼ ਪੈ ਜੂ ਘਰੇ।
ਅੱਛਾ।
ਕਹਿੰਦੇ ਹਾਂ, ਕਹਿੰਦੇ ਕਾਹਤੋਂ ਗੋਲੀਆਂ ਪਾਉਂਦੀ ਆ, ਕੋਈ ਰਾਤ ਨੂੰ ਕਿਸੇ ਘਰੇ ਨੂੰ ਬੰਦੇ ਨੀ ਬੁਲਾਉਂਦੇ ਉਹ ਬਈ ਕੱਲ੍ਹ ਨੂੰ ਜਿਹਦੇ ਬੰਦੇ ਨੂੰ ਸ਼ੱਕ ਹੋ ਗਿਆ, ਨਾਲੇ ਬੰਦਾ ਲੜੂਗਾ, ਤੇਰਾ ਘਰ ਟੁੱਟ ਜੂਗਾ।
ਅੱਛਾ, ਗਾਹਾਂ ਬੰਦਿਆਂ ਨੇ ਵੀ ਕਹਿਤਾ। ਹਾਂ, ਸਹੀ ਗੱਲ ਹੈ।
ਹੈਂ,
ਗੱਲ ਉ- ਉਲਟ ਪਾਸੇ ਲੈ ਜਾਂਦੇ ਲੋਕ, ਹਨਾ।
ਲੋਕ ਉਲਟ ਪਾਸੇ ਲੈ ਜਾਂਦੇ, ਤੂੰ ਸੋਤੇ ਕਰਦੀ ਆਂ ਗੱਲ।
ਹਾਂ, ਮੈਂ ਤਾਂ ਊਂ ਸੁਬਾਹ ਕੀ ਕਰਤੀ ਤੇ ਹੋਰ ਹੀ ਗੱਲਾਂ ਬਣਨ ਲੱਗ ਗਈਆਂ। ਚੱਲ ਮੈਂ ਅੱਗੇ ਤੋਂ ਕਿਸੇ ਕੋਲ ਨਹੀਂ ਇਹ ਗੱਲ ਕਰਦੀ ਗੋਲੀ ਗੋਲੀ।
ਹਾਂ, ਬਸ ਤੈਨੂੰ ਲੋੜ ਹੀ ਨਹੀਂ ਬਸ।
ਠੀਕ ਹੈ ਨਾ।
ਬਾਕੀ ਕਿਸੇ ਗੱਲ ਕੀ ਸੋਨੀ ਘਰੇ ਹੀ ਆ?
ਨਾ ਲੋੜ ਹੀ ਨਹੀਂ। ਘਰੇ ਹੀ ਆ।
ਬਸ ਮੈਂ ਉਹਨੂੰ ਵੀ ਸਮਝਾਉਣਾ ਗੱਲ, ਤੈਨੂੰ ਵੀ ਕਹਿੰਦਾ, ਤੂੰ ਵੀ ਇਹ ਗੱਲ ਦਾ ਖਿਆਲ ਰੱਖੀ ਚੰਗਾ।
ਠੀਕ ਹੈ, ਨਹੀਂ ਕਰਦੀ।
ਆਹੋ, ਬਸ ਕੰਨਾਂ ਨੂੰ ਲਾ ਲਾ ਹੱਥ ਇੱਕ ਦੋ ਤਿੰਨ, ਤੂੰ ਆਦਾ ਰੋਟੀ ਖਾਣੀ ਕੋਈ ਰਹਿਣਾ ਚੰਗੀ ਨਾ ਮਾੜੀ, ਜਿਹਦੇ ਕੋਲ ਜਾਣਾ ਤੂੰ ਜਾ, ਮੈਂ ਉਹਨੂੰ ਕਹਿ ਦੂੰ ਭਾਈ ਜਾਣ ਨੂੰ ਨਾ ਰੋਕ, ਤੇ ਪਰ ਆਹ ਗੱਲ ਨਾ ਕਰੀ ਬਸ।
ਨਾ ਨਾ ਪੁੱਤ, ਮੈਂ ਆ ਹਮ, ਠੀਕ ਹੈ। ਮੈਂ ਨਹੀਂ ਕਹਿੰਦੀ, ਪਤਾ ਨਹੀਂ ਇੱਕ ਚੁੰਨੀ ਹੰਢਾਉਣੀ, ਪਤਾ ਨਹੀਂ ਦੋ, ਐਵੇਂ ਬੁਰਾ ਪਾਉਂਗੀ, ਫਾਇਦਾ ਕੋਈ?
ਹਾਂ, ਜੇ ਕੋਈ ਪੁੱਛਦਾ ਵੀ ਹੈ, ਜੇ ਕੋਈ ਪੁੱਛਦਾ ਵੀ ਹੈ ਭਾਈ ਨੀਂਦ ਦੇ ਕੋਲੋਂ ਗੱਲ ਕਰਦਾ, ਤੂੰ ਕਹਦੇ ਹਾਂ ਭਾਈ ਨੀਂਦ ਦੇ ਕੋਲੋਂ ਆਪਾਂ ਦੇਣੀ ਆ, ਉਹ ਤਾਂ ਮੈਨੂੰ ਉਹ ਦਿੰਦੀ ਆ, ਪਰ ਨੀਂਦ ਦੀ ਗੋਲੀ ਲਾਈ ਵੀ।
ਹਾਂ, ਵੀ ਜਿੱਦੇ ਮੈਨੂੰ ਨੀਂਦ ਨਹੀਂ ਆਉਂਦੀ ਉਦੇ ਦਿੰਦੀ ਹੈ।
ਹਾਂ, ਬਸ ਐਂ ਕਹਿ ਕੇ ਨਾ ਬਸ ਲੋੜ ਹੀ ਨਹੀਂ, ਫਿਰ ਗੱਲ ਨਹੀਂ ਬਣਦੀ ਹੁੰਦੀ।
ਠੀਕ ਹੈ, ਹਾਂ।
ਠੀਕ ਹੈ, ਚੰਗਾ ਬੇਬੇ, ਧਿਆਨ ਰੱਖੀ।
ਚੰਗਾ, ਠੀਕ ਹੈ, ਠੀਕ ਹੈ।
ਤੇ ਨਾਲੇ ਉਹ ਕੈਂਪ ਜਾ ਕੈਂਪ ਜਾ ਲੱਗੂਗਾ, ਮੈਂ ਇਹਨੂੰ ਕਹਿ ਦੇਣਾ ਸੋਨੀ ਨੂੰ ਤੈਨੂੰ ਲੈ ਕੇ ਆ ਜੂਗੀ।
ਤੇ ਚਾਹ ਤਾਂ ਬਣਵਾ ਲਈ ਫਿਰ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ ਜੀ।
ਚੰਗਾ, ਠੀਕ ਹੈ।
ਸਤਿ ਸ੍ਰੀ ਅਕਾਲ ਭਾਈ।
ਲੈ ਬੀਬੀ ਪਾਣੀ
ਚਾਹ ਮੈਂ ਕਿਹਾ ਚਾਹ ਬਣਾ ਲੈਂਦੀ।
ਬਣਾ ਦਿੰਨੀ ਆ ਥੋੜੀ
ਹੈਂ,
ਨਾ ਨਾ, ਚਾਹ ਨਹੀਂ ਪੀਂਦਾ ਮੈਂ ਤਾਂ।
ਚਾਹ ਨੂੰ, ਕੋਈ ਨਾ।
ਦੇਖ ਸੋਨੀ, ਤੂੰ ਕਿਹਾ ਸੀ, ਮੈਂ ਦੇਖ ਭਾਈ ਨੂੰ ਕਹਿ ਤਾ, ਹੁਣ ਤੈਨੂੰ ਵੀ ਕਹਿਣਾ ਗਾ।
ਪੀ ਲਈ ਪੁੱਤ।
ਅੱਜ ਤੋਂ ਪਹਿਲਾਂ ਕੁਛ ਵੀ ਹੋ ਗਿਆ, ਲੋਕ ਬਣਾਉਂਦੇ ਗੱਲਾਂ ਸੁਣਨ ਨੂੰ ਬਾਟਣ ਦੀ ਮਾਰੀ। ਹੁਣ ਜਿਹਨੇ ਇਹਨੇ ਪਹਿਲਾਂ ਕਹਿਤਾ ਕਹਿਤਾ, ਹੁਣ ਤੂੰ ਵੀ ਚੁੱਪ ਰਹੇ, ਅੱਜ ਤੋਂ ਬਾਅਦ ਕਿਸੇ ਨੂੰ ਨਹੀਂ ਕਹਿੰਦੀ।
ਨਾ, ਮੈਂ ਨਹੀਂ ਕੁਛ ਕਹਿੰਦੀ, ਜਿਹੜਾ ਕਿਹਾ ਗਿਆ ਉਹ ਤਾਂ ਕਿਹਾ ਗਿਆ।
ਹਾਂ,
ਗਾਹਾਂ ਨੂੰ।
ਮੈਂ ਇਹਨੂੰ ਸਮਝਾਤੀ ਗੱਲ, ਮੈਂ ਜੇ ਤੂੰ ਇਹ ਤਾਂ ਭਾਵੇਂ ਗੱਲ ਸੋਚਤੀ ਕਹਿੰਦੀ ਆ, ਲੋਕ ਮਨਾ ਕੇ ਤੇਰੇ ਕੋਲ ਗੱਲ ਕੁਛ ਹੋਰ ਦੱਸ ਦਿੰਦੇ। ਇਹਨੂੰ ਦੱਸਿਆ ਮੈਂ ਕਿਹਾ ਨਾ ਇਹ ਵੀ ਸ਼ੱਕ ਤਾਂ ਸਾਰਾ ਇਹ ਤੇ ਜਾਂਦਾ ਵਾ, ਕਹਿੰਦਾ ਕਾਹਤੋਂ ਪਾਉਂਦੀ ਹੈ। ਜੇ ਕੋਈ ਪੁੱਛਦਾ ਵੀ ਅੱਜ ਤੋਂ ਬਾਅਦ ਅਗਲੇ ਨੂੰ ਕਹਿੰਦੇ ਭਾਈ ਮੈਂ ਮੈਂ ਮੈਨੂੰ ਤਾਂ ਲੱਗੀ ਵੀ ਗੋਲੀ ਤਾਂ ਪਾਉਂਦੀ ਹੈ।
ਹਾਂ, ਫਿਰ ਕਹਿੰਦੀ ਤਾਂ ਮੈਂ ਹੀ ਸੀ ਵੀ ਮੈਨੂੰ ਨੀਂਦ ਨਹੀਂ ਆਉਂਦੀ ਤਾਂ ਲੈਂਦੀ ਹਾਂ ਗੋਲੀ ਪਾ।
ਹਾਂ, ਤੇ ਦੂਜੇ ਬੰਦੇ ਕੋਲ ਗੱਲ ਛੇੜਨ ਦੀ ਲੋ- ਹਾਂ ਬਸ ਠੀਕ ਹੈ ਨਾ ਗੱਲ, ਤੁਸੀਂ ਨਾ ਆਪਸ ਵਿੱਚ ਵਿਗਾੜੋ।
ਠੀਕ ਹੈ।
ਮੈਂ ਤਾਂ ਕਦੇ ਲੜੂਈ ਨਹੀਂ ਹੈਗੀ ਸਰਪੰਚ ਸਾਹਿਬ ਜੀ, ਕਦੇ ਇੰਨਾ ਨਹੀਂ ਨਹੀਂ ਸੋਚਿਆ ਹੈਗਾ ਗਾ। ਬੇਬੇ ਹੁਣ ਬਾਹਰ ਲੋਕਾਂ ਕੋਲੇ ਜਾ ਜਾ ਕੇ ਹਰ ਇੱਕ ਦੇ ਘਰੇ ਜਾ ਕੇ ਕਿਹਾ ਹੀ ਲੈ।
ਕਹਿਤਾ ਜਿੰਨਿਆਂ ਨੂੰ ਕਹਿਤਾ ਕਹਿਤਾ, ਇਹਨੂੰ ਕਹਿਤਾ, ਜੇ ਕੋਈ ਪੁੱਛੂਗਾ ਵੀ ਦੁਬਾਰੇ ਬਸ ਆਹ ਗੱਲ ਕਹਿੰਦੀ ਭਾਈ ਮੈਨੂੰ ਗੋਲੀ ਲੱਗੀ ਹੋਈ ਤਾਂ ਪਾਉਂਦੀ, ਤੁਹਾਨੂੰ ਕੀ ਤਕਲੀਫ ਆ, ਮੈਨੂੰ ਦਿੰਦੀ ਹੈ, ਮੇਰੀ ਮੇਰੇ ਸਾਹਮਣੇ ਦਿੰਦੀ ਹੈ, ਬਸ ਇੰਨੀ ਗੱਲ ਕਹਿ ਦੇ।
ਹਾਂ, ਮੈਂ ਆਪ ਕਹਿਣੀ ਆ।
ਹਾਂ, ਬਸ ਹੋਰ ਕੋਈ ਗੱਲ ਨਹੀਂ ਛੇੜਨੀ ਗੱਲ
ਫਿਰ ਹੁਣ ਤੂੰ ਆਪ ਹੀ ਕਹਿੰਦੀ ਜਿਹਦੇ ਕੋਲੇ ਕਹਿ ਕੇ ਆਈ ਆ ਪਹਿਲਾਂ। ਹੁਣ ਮੈਂ ਤਾਂ ਕੋਈ ਜਾਂਦੀ ਨਹੀਂ, ਮੇਰਾ ਤਾਂ ਜੀ ਨਹੀਂ ਕਰਦਾ ਕਿਸੇ ਦੇ ਮੱਥੇ ਲੱਗਣ ਨੂੰ।
ਕੋਈ ਨੀ, ਮੈਂ ਕਹਿ
ਮੈਨੂੰ ਤਾਂ ਇਹਨੇ ਘਰੇ ਬੈਠੀ ਨੂੰ ਮਾੜਾ ਬਣਾਤਾ।
ਚੱਲ ਕੋਈ ਨੀ, ਮੈਂ ਆਪੇ ਹੀ ਕਹਿ ਦੂੰ ਉਹਨਾਂ ਨੂੰ।
ਉਹ ਮਾੜਾ ਨਹੀਂ ਭਾਈ, ਗੱਲ ਤਾਂ ਤੈਨੂੰ ਵੀ ਪਤਾ ਗਾ, ਗੱਲ ਤਾਂ ਸੋਚਤੀ ਕਰੀ ਸੀ। ਹੁਣ ਗੱਲ ਕੀ ਪਤਾ ਕਿਸੇ ਦੇ ਮਨ ਦਾ ਕੀ ਪਤਾ ਕੀ ਬਣਾ ਲੂਗਾ, ਲੋਕ ਬਣਾਉਂਦੇ ਅੱਜ ਕੱਲ੍ਹ ਗੱਲਾਂ, ਪਰ ਤੁਸੀਂ ਆਪਦੇ ਘਰੋਂ ਨਾ ਫਰਕ ਪਾ ਲਓ, ਮੈਂ ਤੁਹਾਨੂੰ ਕਹਿਣਾ ਗਾ।
ਹਾਂ।
ਮੈਂ ਤਾਂ ਕਦੇ ਫਰਕ ਪਾਉਣਾ ਹੀ ਨਹੀਂ ਚਾਹੁੰਦੀ ਸੀ, ਮੈਂ ਤਾਂ ਸੱਸ ਕਦੇ ਸਮਝੀ ਹੀ ਨਹੀਂ, ਮੈਂ ਤਾਂ ਮਾਂ ਵਾਂਗੂ ਸੇਵਾ ਕਰਦੀ ਰਹਿੰਦੀ ਹਾਂ ਸਾਰਾ
ਹਮ,
ਬਸ ਜੇ ਮਾਂ ਮੈਨੂੰ ਕਰਦੀ ਰਹਿੰਦੀ, ਮਾਂ ਮੈਨੂੰ ਹੀ ਕਰਦੀ ਰਹੀ।
ਦਿਨ ਇਹਨਾਂ ਦੀ।
ਆਪੇ ਨੂੰ ਕਹਿ ਤਾ, ਸਮਝਾਤਾ। ਮੈਂ ਹੁਣ ਤੇਰੇ ਤੁਹਾਡੇ ਕੋਲ ਤਾਂ ਆਇਆ ਸੀਗਾ, ਹੁਣ ਲੱਗੂਗਾ ਕੈਂਪ ਤੇ ਕੱਲ੍ਹ ਨੂੰ ਪਰਸੋਂ, ਤੇ ਤੁਸੀਂ ਇਹਨੂੰ ਕੈਂਪ 'ਚ ਲਿਆਓ, ਆਪਾਂ ਉੱਥੋਂ ਦਵਾਈ ਦਵਾ ਦਾਂਗੇ।
ਹੂੰ
ਮੈਂ ਤੈਨੂੰ ਉਦੋਂ ਵੀ ਦੱਸਿਆ ਸੀਗਾ।
ਹਾਂ ਸਰਪੰਚ ਸਾਹਿਬ ਜੀ, ਕੋਈ ਗੱਲ ਨਹੀਂ ਜੀ, ਅਸੀਂ ਲੈ ਆਵਾਂਗੇ ਇਹਨੂੰ ਤੇ ਮੈਂ ਕੋਈ ਗੱਲ ਨਹੀਂ, ਅਸੀਂ ਦੋਨੇ ਹੀ ਆ ਜਾਂਗੇ।
ਬਸ ਦੋਨੇ ਆ ਜਾਓ, ਪਰ ਆਹ ਗਾਹਾਂ ਗੱਲ ਨੂੰ ਧਿਆਨ ਰੱਖਿਓ, ਠੀਕ ਹੈ?
ਹਾਂਜੀ, ਬਸ
ਬਸ
ਹਾਂ, ਤੇ ਨਾਲੇ ਉੱਥੇ ਬਲੱਡ ਦਾ ਹੀ ਉਹ ਕਰਦੇ ਹੋਣਗੇ, ਬਲੱਡ
ਇਹਨਾਂ ਨੂੰ ਸਮਝਾ ਦਿਓ।
ਸਾਰਾ ਕੁਝ ਕਰ ਦਾਂਗੇ, ਸਾਰੇ ਟੈਸਟ ਹੋਣਗੇ,
ਵੱਧਦਾ ਹੈ।
ਕੋਈ ਨਾ, ਸਾਰੇ ਦਵਾਈਆਂ ਹੁੰਦੀਆਂ ਨੇਗੀਆਂ ਉੱਥੇ ਬੇਬੇ, ਐਂ ਬੋਲਦੀ ਰਹਿੰਦੀ ਆ ਸਰਪੰਚ ਸਾਹਿਬ ਜੀ, ਇਹਨੂੰ ਪਤਾ ਹੀ ਨਹੀਂ
ਆਪੇ ਕਰਾ ਦਾਂਗੇ, ਠੀਕ ਹੈ।
ਬਲੱਡ ਬਾਹਲਾ ਵੱਧਦਾ, ਤਾਂ ਹੀ ਤਾਂ ਫਿਰ ਮੈਂ ਬੋਲੀ
ਲੱਗਦਾ।
ਉਹ ਚੱਲ ਕੋਈ ਨਹੀਂ, ਵੱਡਾ ਸਰੀਰ ਆ, ਤੂੰ ਵੀ ਸਮਝ ਲਿਆ ਕਰ ਭਾਈ, ਕੋਈ ਗੱਲ ਨਹੀਂ, ਆਪਾਂ ਸਾਰਾ ਤੇਰੇ ਟੈਸਟ ਕਰਾ ਦਾਂਗੇ, ਠੀਕ ਹੈ।
ਜਾਂਦੀ। ਘਰੇ ਆ ਕੇ ਲੜ ਪੈਂਦੀ ਆ ਮੇਰੇ ਨਾਲ, ਤੂੰ ਉੱਥੇ ਐ ਬੋਲੀ ਐ। ਫਿਰ ਮੈਂ ਤਾਂ ਬੋਲਿਆ ਜਾਂਦਾ, ਮੈਂ ਕੀ ਕਰਾਂ?
ਓਹੋ, ਬਸ ਤੂੰ ਹੁਣ ਬੋਲਿਆ ਨਾ ਕਰ ਬਸ।
ਫਿਰ ਕਿਉਂ ਕਿਸੇ ਕੋਲੇ ਜਾ ਕੇ ਕਹਿੰਦੀ ਹੁੰਦੀ ਆ, ਪਤਾ ਕਿੱਡੀਆਂ ਕਿੱਡੀਆਂ ਗੱਲਾਂ ਬਣਦੀਆਂ ਨੇ। ਚਲੋ ਸਰਪੰਚ ਸਾਹਿਬ ਨੇ ਤਾਂ ਮੈਨੂੰ ਘਰੇ ਆ ਕੇ ਸਮਝਾਇਆ ਸੀ ਉਸ ਦਿਨ, ਅੱਜ ਵੀ ਆਪਾਂ ਨੂੰ ਘਰੇ ਆ ਕੇ ਸਮਝਾਇਆ ਹੈਗਾ।
ਉਹ ਘਰੇ ਕਹਿਣਾ ਭਾਈ, ਜੇ ਹੁਣ ਬਾਹਰ ਕਹਿਣਗੇ, ਬਾਹਰਲਿਆਂ ਨੇ ਤਾਂ ਗੱਲਾਂ ਹੀ ਕਰਨੀਆਂ ਹੁੰਦੀਆਂ, ਕੌਣ ਕਿਸੇ ਰਾਜੀ?
ਤੇ ਬੇਬੇ ਤੂੰ ਮਾੜਾ ਮੋਟਾ ਸਮਝਦਾ ਜਾ ਕੁਛ।
ਅਗਲਾ ਕਹਿੰਦਾ ਆ ਇੰਨਾ ਘਰ ਟੁੱਟੇ ਹੈਗਾ, ਕੋਈ ਬਾਤ ਦੇ ਰਾਜੀ? ਅੱਜ ਕੱਲ੍ਹ ਤੋੜਨ ਵਾਲੇ ਵਾਲੇ ਆ, ਜੋੜਨ ਵਾਲਾ ਕੋਈ ਸੌ ਚ ਇੱਕ ਹੁੰਦਾ ਹੈ।
ਨਹੀਂ ਰਾਜੀ, ਸਹੀ ਗੱਲ।
ਸਹੀ ਗੱਲ ਹੈ ਜੀ ਤੁਹਾਡੀ, ਅੱਜ ਕੱਲ੍ਹ ਇਹੋ ਜਿਹਾ ਟਾਈਮ ਹੀ ਆ।
ਚਲੋ ਮੈਂ ਜਿਹੜੀ ਗੱਲ ਹੁਣ ਕਹਿਤੀ ਉਹ ਤਾਂ ਮੂੰਹ 'ਚ ਪੈਂਦੀ ਨਹੀਂ, ਤੇ ਗਾਹਾਂ ਨੂੰ ਮੈਂ ਕਹਿੰਦੀ।
ਪੈਂਦੀ ਨਹੀਂ। ਗਾਹਾਂ ਨੂੰ ਕਹੀ ਨਾ, ਬਸ ਆਹੀ ਆਪਾਂ ਤੈਨੂੰ ਗੱਲ ਕਰਨੀ ਭਾਈ, ਜਿਹਦੇ ਕੋਲ ਕਹੇ ਤਾਂ ਕਹੇ ਤਾਂ ਸਹੀ, ਗਾਹਾਂ ਨੂੰ ਗੱਲ ਨਾ ਛੇੜੇ, ਬਸ ਆਦੇ ਘਰ ਆਦੀ ਗੱਲ ਆਦੇ ਘਰੇ ਰੱਖਾਂਗੇ, ਕਹਿੰਦੇ ਬੰਦੇ ਆਦ ਉਹ ਇਹਨੇ ਕੀ ਬੋਲਣਾ, ਉਹ ਉੱਚਾ ਬਸ ਜਦੋਂ ਉਹ ਬੰਦਾ ਬੋਲਦਾ ਭੜਕ ਜਾਂਦੀ ਹੈ।
ਠੀਕ ਹੈ ਨਾ? ਬਸ ਠੀਕ ਹੈ। ਪਰ ਇਹ ਮੈਨੂੰ ਕੁਝ ਬੋਲੇ ਨਾ, ਮੈਨੂੰ ਬਾਹਲਾ ਉੱਚਾ ਬੋਲਦੀ ਹੈ।
ਊਂ ਤਾਂ ਨਹੀਂ ਤੈਨੂੰ ਅੱਗੇ ਕਿਸੇ ਬੋਲੀ ਆ ਪਹਿਲਾਂ ਮੈਨੂੰ ਜੇ ਪਹਿਲਾਂ ਬੋਲ ਬਸ।
ਅੱਗੇ ਤਾਂ ਨਹੀਂ ਬੋਲੀ ਸੀ, ਹੁਣ ਜਿਉਂ ਜਿਉਂ ਮੈਂ ਵੱਡਾ ਸਰੀਰ ਹੋਇਆ ਜਾਂ ਇਹ ਹਰਕ ਹਰਕ ਬੋਲਦੀ ਹੈ।
ਉਹ ਭਾਈ ਤੁਸੀਂ ਵੀ ਚੁੱਪ ਕਰ ਜਾਓ, ਵੱਡਾ ਸੀ, ਤੁਸੀਂ ਸਮਝਦਾਰ ਹੋ।
ਨਹੀਂ ਸਰਪੰਚ ਸਾਹਿਬ ਜੀ, ਪਤਾ ਕੀ ਕਰਦੀ ਹੈ ਇਹ, ਬਸ ਮੇਰੇ ਤੇ ਸ਼ੱਕ ਵਾਲਾ ਕਰਦੀ ਹੈ, ਜੇ ਕੋਈ ਬਾਹਰੋਂ ਆ ਜਾਊਗਾ ਜਾਂ ਮੈਂ ਕਿਸੇ ਨੂੰ ਬੁਲਾ ਲੂੰਗੀ, ਬਸ ਉਸੇ ਤੇ ਸ਼ੱਕ ਕਰ ਲੈਂਦੀ ਹੈ।
ਵੀ ਗੱਲ ਸੁਣ, ਅੱਜ ਕੱਲ੍ਹ ਜੇ ਗੱਡੀ ਖੜੀ ਹੈ ਵਿਸ਼ਵਾਸ ਤੇ, ਜੇ ਆਪਾਂ ਨੂੰ ਇੱਕ ਦੂਜੇ ਦੇ ਘਰ ਦੇ ਮੈਂਬਰ ਤੇ ਵਿਸ਼ਵਾਸ ਰੱਖਾਂਗੇ ਤਾਂ ਸਾਰਾ ਕੁਛ ਹੀ ਹੈ।
ਹੂੰ।
ਜਦੋਂ ਆਪਾਂ ਆਪਦੇ ਘਰ ਦੇ ਬੰਦੇ ਤੇ ਸ਼ੱਕ ਕਰ ਜਾਂਦੇ ਲੱਗ ਜਾਂਦੇ ਨਾ, ਤੇ ਘਰ ਘਰ ਦੂਰ ਹੋ ਜਾਂਦੇ। ਇਹ ਆਪਾਂ ਨੂੰ ਨਹੀਂ ਕਰਨੀ ਚਾਹੀਦੀ।
ਸ਼ੱਕ ਤਾਂ ਆਏ ਆ ਪੁੱਤ, ਮੇਰੀ ਗੱਲ ਸੁਣ, ਮੇਰੇ ਨਾਲ ਤਾਂ ਐ ਬੋਲੀ ਜਾਊ ਔਰ ਖਰਕ ਕੇ, ਜੇ ਕੋਈ ਹੋਰ ਆ ਜਾਊ ਉਹਦੇ ਨਾਲ ਹੱਸ ਹੱਸ ਗੱਲਾਂ ਕਰੂ, ਫਿਰ ਗੁੱਸਾ ਨਹੀਂ ਆਉਂਦਾ ਹੈਗਾ।
ਉਹ ਵੀ ਫਿਰ ਉਹਦੇ ਨਾਲ ਹੁਣ ਨਹੀਂ, ਉਹਦੇ ਨਾਲ ਹੁਣ ਲੜ ਕੇ ਥੋੜ੍ਹੀ ਕਰਨੀ। ਜੇ ਹੁਣ ਘਰੇ ਬੰਦਾ ਆਇਆ, ਜੇ ਉਹਨੂੰ ਉਹਦੇ ਨਾਲ ਆਇਆ ਕਰੂਗੀ, ਅਗਲਾ ਕੱਲ੍ਹ ਨੂੰ ਕਿਹੜਾ ਉਹ ਤੁਹਾਡੇ ਘਰੇ, ਉਹਦੇ ਨਾਲ ਫਿਰ ਉਵੇਂ ਕਰਨੀ ਪਊ ਗੱਲ। ਉਹ ਤੇਰੇ ਨਾਲ ਤਾਂ ਕਰ ਲੈਂਦੀ, ਤੂੰ ਗੱਲ ਸਮਝਿਆ ਕਰ, ਇਹ ਆਏ ਨਾ ਤੂੰ ਦਿਮਾਗ ਤੇ ਲਾਇਆ ਕਰ, ਆਹੀ ਤਾਂ ਤੂੰ ਗੱਲ ਲਾ ਲੈਂਦੀ।
ਹੁਣ
ਤੂੰ ਦੂਜੇ ਬੰਦੇ ਨਾਲ ਪਿਆਰ ਨਹੀਂ ਗੱਲ ਕਰਨੀ ਪਊ, ਭਾਵੇਂ ਦੁਸ਼ਮਣ ਵੀ ਆਏ, ਆਪਾਂ ਉਹਦੇ ਨਾਲ ਵੀ ਪਿਆਰ ਨਾਲ ਗੱਲ ਕਰੋ।
ਦੰਦ ਕੱਢਦੀ ਐ।
ਲੈ ਫਿਰ ਹੁਣ ਹੱਸਾਂ ਨਾ ਸਾਰਾ ਦਿਨ ਤਾਂ ਮੈਂ ਚੁੱਪ ਕਰੀ ਫਿਰਦੀ
ਵੀ ਕੋਈ ਗੱਲ ਇਹੋ ਜਿਹੀ ਹੋ ਜਾਂਦੀ ਹੈ।
ਤੇ ਮੇਰੇ ਨਾਲ ਤੈਨੂੰ ਹਾਸੀ
ਰਹਿੰਦੀ।
ਉਹ ਭਾਈ ਹੱਸ ਲਿਆ ਕਰ, ਉਹ ਹੱਸ ਲਿਆ ਕਰੋ ਭਾਈ, ਚੱਲ ਇਹਦੇ ਨਾਲ ਵੀ ਹੱਸ ਲਿਆ ਕਰ, ਇਹਨੂੰ ਐਂ ਹੋ ਜਾਊ।
ਬੰਨੀ ਹੋਈ ਐ।
ਹੱਸਦੀ ਕਿੱਥੇ ਹੈਗੀ, ਲੈ ਮੈਂ ਤਾਂ ਸਾਰਾ ਦਿਨ ਬੁਝੀ ਰਹਿੰਦੀ ਹੈਗੀ, ਨਾ ਮੇਰੇ ਨਾਲ ਗੱਲ ਕਰਦੀ ਹੈ ਕੋਈ, ਇਹ ਤਾਂ ਬਸ ਜਦੋਂ ਗੱਲ ਕਰ ਲੈਣ ਲੜਾਈ ਪਾ ਲੈਂਦੀ ਹੈ ਮੇਰੇ ਨਾਲ।
ਆਹ ਦੇਖ ਹੁਣ ਆਹ ਪਾਣੀ ਲਿਆ ਕੇ ਦਿੱਤਾ, ਤੱਤਾ ਪਾਣੀ ਹੈ, ਲੈ ਫੜ, ਮੈਥੋਂ ਨੀ ਪੀਤਾ ਜਾਂਦਾ ਇਹ।
ਚੱਲ ਕੋਈ ਗੱਲ ਨੀ।
ਲੈ ਕਹਿੰਦੀ ਤੱਤਾ ਪਾਣੀ ਆ।
ਤੱਤਾ ਪਾਣੀ ਐ, ਠੰਡਾ ਚਾਹੀਦਾ ਸੀਗਾ।
ਡਾਕਟਰ ਨੇ ਦੱਸਿਆ ਹੈਗਾ ਸਰਪੰਚ ਸਾਹਿਬ ਜੀ ਨੂੰ ਵੀ ਬਾਹਲਾ ਠੰਡਾ ਪਾਣੀ ਨਹੀਂ ਦੇਣਾ, ਮੈਂ ਤਾਂ ਕਰਕੇ ਨੋਰਮਲ ਜਿਹਾ ਪਾਣੀ ਦਿੰਦੀ ਹੁੰਦੀ ਹਾਂ।
ਕੁਛ ਨਹੀਂ ਹੁੰਦਾ, ਠੰਡੇ ਪਾਣੀ ਨੂੰ ਜੀ ਕਰਦਾ।
ਉਹ ਵੈਸੇ ਉਹਦਾ ਪਾਣੀ ਤਾਂ ਸਿੰਪਲ ਆ। ਉਹ ਚੱਲ ਡ- ਕਿਤੇ ਘੱਟ ਵੀ ਲਿਆ ਕਰੋ, ਉਹ ਬਾਹਲਾ ਨਾ ਪੀਆ ਕਰੋ, ਸੈਂ ਉਹਦਾ ਸਿੰਪਲ ਪਾਣੀ ਲੋਟ ਰਹਿੰਦਾ, ਮੌਸਮ ਬਦਲਦਾ ਗਾ। ਬਾਕੀ ਜਿਹੜੇ ਚੱਲ ਪਹਿਲਾਂ ਤੋਂ ਪੀਂਦੀ ਠੰਡਾ ਭਾਈ, ਫਿਰ ਇਹ ਉਹਦਾ ਕਰਕੇ ਨਾ ਥੋੜ੍ਹਾ ਜਿਹਾ ਬਾਹਲਾ ਨਾ ਕਰਿਆ ਕਰ, ਹੌਲੀ ਹੌਲੀ ਆ।
ਮੈਂ ਤਾਂ ਇੰਨਾ ਸਿਹਤ ਦਾ ਖਿਆਲ ਰੱਖਦੀ।
ਦਵਾਈਆਂ ਆਹ ਗੋਡਿਆਂ ਕਰਕੇ ਮੈਂ ਗਰਮ ਥੋੜੀਆਂ ਖਾਧੀਆਂ ਹੋਈਆਂ, ਇਸ ਕਰਕੇ ਅੱਗ ਲੱਗੀ ਰਹਿੰਦੀ ਅੰਦਰ।
ਚੱਲ ਕੋਈ ਗੱਲ ਨੀ।
ਚਲੋ ਕੋਈ ਨਾ।
ਬਸ ਜਿਵੇਂ ਪਾਣੀ ਠੰਡਾ ਗਾ ਤੱਤਾ ਗਾ ਨਾ।
ਚੰਗਾ ਬੇਬੇ, ਮੈਂ ਸਰਪੰਚ ਸਾਹਿਬ ਦੀ ਚਾਹ ਬਣਾ ਲਓ।
ਨਾ ਨਾ, ਕਾਹੇ ਲੋੜ ਨਹੀਂ, ਪਾਣੀ ਠੰਡਾ ਗਾ ਤੱਤਾ ਗਾ, ਆਹ ਗੱਲਾਂ ਤੇ ਨਾ ਲੜਿਆ ਕਰੋ, ਕੋਈ ਗੱਲ ਨਹੀਂ, ਉਹਨੂੰ ਕਹਿ ਦਿਆ ਕਰ ਠੰਡਾ ਲਿਆ ਦੇ।
ਚੱਲ ਠੀਕ ਹੈ।
ਇਹ ਚੀਜ਼ਾਂ ਦੇ ਬਾਹਲੀਆਂ ਫਰਕ ਹੁੰਦੇ। ਜਿਹੜਾ ਘਰ ਹੁੰਦਾ ਨਾ, ਤੀਵੀਆਂ ਦੇ ਸਿਰ ਤੇ ਹੀ ਹੁੰਦਾ। ਜਦੋਂ ਮਰਜ਼ੀ ਘਰ ਨੂੰ ਪਾਟ ਲਾ, ਕਦੋਂ ਮਰਜ਼ੀ ਕੁਛ ਕਰ ਲਾ, ਤੂੰ ਤਾਂ ਸਮਝਦਾਰ ਆ।
ਹਾਂ, ਤਾਂ ਹੀ ਤਾਂ ਕਹਿੰਦੇ ਹੁੰਦੇ ਆ ਪੁੱਤ ਕਿ ਘਰ ਬੁੜੀਆਂ ਦੇ ਨੌ ਮਰਦਾਂ ਦੇ, ਐਵੇਂ ਤਾਂ ਨਹੀਂ ਕਿਹਾ ਕਿਸੇ ਨੇ।
ਬਸ ਬਸ ਤਾਂ ਤੈਨੂੰ ਕਹਿਣਾ ਆਪਦਾ ਕਰਕੇ, ਹੋਰ ਨਹੀਂ ਕੋਈ ਗੱਲ।
ਹਾਂ, ਨਹੀਂ ਠੀਕ ਹੈ ਪੁੱਤ, ਮੈਂ ਕੋਈ ਨਹੀਂ ਆਪਦੇ ਆਪ ਤੇ ਕੰਟਰੋਲ ਕਰੂੰਗੀ।
ਠੀਕ ਹੈ ਨਾ? ਬੈ ਜਿੰਨਾ ਤੂੰ ਕੰਟਰੋਲ ਕਰ ਲੇਂਗੀ, ਤੇਰੇ ਵਾਸਤੇ ਉਨਾ ਹੀ ਫਾਇਦਾ ਗਾ।
ਠੀਕ ਹੈ।
ਚੱਲ ਊਂ ਜੇ ਊਂ ਬੰਦਾ ਬੋਲਦਾ ਹੋਵੇ ਨਾ, ਫਿਰ ਤਾਂ ਤੈਨੂੰ ਆਵੇ ਗੁੱਸਾ। ਇਹ ਤਾਂ ਇਸੇ ਗੱਲ ਤੇ ਬੋਲਦੀ ਹੈ ਭਾਈ ਤੂੰ ਬਾਹਰ ਜਾ ਕੇ ਗੋ- ਗੋਲੀਆਂ ਨੂੰ ਨਾ ਕਹਿ ਕਰ। ਜਦੋਂ ਤੂੰ ਕਹਿ ਦਿੰਦੀ ਹੈ, ਅਗਲਾ ਇਹਦੇ ਕੋਲ ਦੱਸ ਦਿੰਦਾ, ਇਹਨੂੰ ਆਇਆ ਹੋ ਜਾਂਦਾ ਮੇਰੀਆਂ ਲੋਕਾਂ ਕੋਲ ਗੱਲਾਂ ਬਣਾਉਂਦੀ ਹੈ। ਇਹ ਵੀ ਇਹ ਵੀ ਤੂੰ ਸੋਚ ਕੇ ਦੇਖ, ਇਹ ਆਪਦੀ ਜਗ੍ਹਾ ਤੇ ਸਹੀ ਹੈ।
ਹੂੰ, ਸਹੀ ਹੈ, ਫਿਰ ਇਹਦੀ ਬੇਇੱਜ਼ਤੀ ਹੁੰਦੀ ਹੈ। ਅਗਲਾ ਕਹਿੰਦਾ ਨੂੰਹ ਗੋਲੀਆਂ ਪਾਉਂਦੀ ਹੈ।
ਬਸ ਅਗਲਾ ਕਹਿੰਦਾ ਕਿਉਂ ਕਿਉਂ ਪਾਉਂਦੀ ਹੈ, ਗੱਲ ਬਣ ਗਈ ਨਾ, ਬਸ ਆਹ ਗੱਲ ਹੈ।
ਕਿਉਂ ਪਾਉਂਦੀ ਹੈ, ਖਬਰ ਕਿਉਂ ਪਾਉਂਦੀ ਹੈ।
ਤੂੰ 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 ਆਪਦੇ ਕੋਲ ਊਂ ਕਹਿ ਦਿੰਦੀ ਵੀ ਮੈਂ ਨੀਂਦ ਦੀ ਗੋਲੀ, ਲੋਕ ਗੱਲਾਂ ਬਣਾਉਣਗੇ।
ਚੱਲ ਹੁਣ ਮੇਰੇ ਹਾਂ,
ਗੱਲ ਕੁਛ ਵੀ ਨਹੀਂ ਗੀ, ਗੱਲ ਸੋਚਣ ਦੀ।
ਚੱਲ
ਤੁਸੀਂ ਆਪ ਦੇ ਵਿੱਚ ਨਾ ਫਰਕ ਪਾਓ।
ਨਹੀਂ ਨਹੀਂ, ਠੀਕ ਹੈ ਪੁੱਤ, ਬਸ ਹੁਣ ਮੇਰੇ ਦਿਮਾਗ 'ਚ ਆ ਗਈ, ਹੁਣ ਮੈਂ ਕਿਸੇ ਨੂੰ ਦੱਸਦੀ ਨਹੀਂ।
ਠੀਕ ਹੈ ਨਾ? ਬਸ ਤੂੰ ਇਹਨੂੰ ਲੈ ਕੇ ਆ ਜਾਈਂ ਪਰਸੋਂ ਤੇ ਤੇਰੇ ਟੈਸਟ ਕਰਾ ਕੇ ਤੈਨੂੰ ਦਵਾਈ ਦਵਾ ਦੇ, ਠੀਕ ਹੈ?
ਠੀਕ ਹੈ। ਠੀਕ ਹੈ, ਚੰਗਾ।
ਹਾਂ।
ਚੰਗਾ ਪੁੱਤ।